ਕਿੰਨਾ ਔਖਾ ਤੁਹਾਡਾ?
ਨਹੀਂ, ਕੱਪੜੇ ਕੁਪੜੇ ਵੀ ਧੋਣੇ ਪੈਂਦੇ ਆ ਪਹਾੜੀ ਸੰਗਤ।
ਹੈਲਪ ਕਰਾਈ ਦੀ ਹੈ।
ਨਹੀਂ ਨਹੀਂ, ਧੋ ਦਿੰਦੇ, ਸੁੱਕਣੇ ਦੀ ਬਾਅਦ
ਘਰਾਂ ਦੇ ਕੰਮਾਂ ਦੇ ਵਿੱਚ।
ਪੋਚੇ ਪਾਚੇ।
ਕਈ ਕਈ ਵਾਰ ਹੋ ਸਕਦਾ ਹੈ।
ਟਾਈਗਰ ਗਰੁੱਪ 'ਚ ਸਾਰੇ ਗਵਾਹ ਗਏ, ਔਨ ਕੈਮਰਾ ਰਿਕਾਰਡ ਹੈਗਾ ਵਾ। ਆ ਲਾਵਾਂਗਾ ਤੇ ਜਿੰਨੀ ਮਰਜ਼ੀ ਲਾਹਨਤਾਂ ਪਾ ਲੈ।
ਮੈਂ ਝਾੜੂ ਮਾਰ ਦੇਣੀ, ਤੁਸੀਂ ਲੀੜਾ ਫੇਰ ਤੋਂ।
ਆਪਸ 'ਚ ਲੜ ਪਏ, ਮਾਫੀਆਂ ਮੰਗਣੀਆਂ।
ਦੋਵੇਂ ਤਾਰਾਂ ਗਰਮ ਹੋਣਗੀਆਂ।
ਵਿਆਹ ਕਰੋ ਛੇਤੀ ਛੇਤੀ।
ਲਵ ਮੈਰਿਜ ਹੋਈ ਆ? ਨਹੀਂ, ਤੁਹਾਡੀ ਲਵ ਮੈਰਿਜ ਹੋਈ ਤੇ ਵਾਈਫ ਦੀ?
ਘੱਟੋ ਘੱਟ 1.5 ਕਰੋੜ ਤੇ ਇੱਕ ਹੋਣਾ ਚਾਹੀਦਾ। ਬਿਲਕੁਲ ਧੋਵਾਂਗੇ ਸਭ।
ਹੈਂ?
ਇੱਕ ਛੋਟਾ ਜਿਹਾ ਵਰਡ ਆ ਬਸ, ਤੇ ਇੰਨਾ ਹੀ ਕਹਿ ਦੋ ਤੇ ਅਗਲਾ ਉਸੇ ਵੇਲੇ ਹੀ ਸ਼ਾਂਤ।
ਮੈਂ ਜਦੋਂ ਪਹਿਲੀ ਵਾਰੀ ਥਾਈਲੈਂਡ ਗਿਆ ਨਾ, ਆ ਜਾਓ।
ਤੇ ਕਹਿੰਦੇ ਵੀ ਖੁਸ਼ ਰਹਿਣ ਦਾ ਰਾਜ਼ ਕੀ?
ਤੇਰਾ ਵਿਆਹ ਹੋ ਗਿਆ, ਕੀ ਕਰਿਆ ਕਰੇਗਾ?
ਬੈਠਕਾਂ ਕੱਢਿਆ ਕਰੂਗਾ।
ਸਭ ਸਭ।
ਭਾਂਡੇ ਭੂੰਡੇ ਧੋਣਾ ਨਾ ਕਿ ਨਹੀਂ?
ਮੰਮੀ ਬੈੱਡ ਤੇ ਹੁਣ। ਵਿਆਹ ਤੋਂ ਪਹਿਲਾਂ ਦੀ ਜ਼ਿੰਦਗੀ ਜਿਹੜੀ ਹੁੰਦੀ ਆ, ਆਜ਼ਾਦ ਪੰਛੀ ਹੁੰਦਾ ਵਾ।
ਸਾਰੇ ਇੱਕੋ ਜਿਹੇ ਕਿਹੜੇ ਹੁੰਦੇ ਆਏ ਓਏ? ਪੋਚੇ ਲਾਉਂਦਾ ਕਿਹੜਾ ਕੀ ਅਰੇ ਅੰਦਰ ਖਿੱਚਿਆ ਨੇ।
ਕਰਨਾ ਪੈਂਦਾ।
How much you are old?
8 months.
How much? WHO ਦੀ ਮੈਂ ਬੜੀ ਵਾਰੀ ਫੁੱਲ ਫਾਰਮ ਦੱਸੀ।
OR ਇਹਦੇ ਟ੍ਰਾਈਸੈਪ ਹੈਗਾ, ਸਾਰੇ ਹੀ ਤੱਤੇ ਹੋਏ ਫਿਰਦੇ ਆ।
ਜੇ ਭਾਵੇਂ ਜਿਮ ਦੇ ਵਿੱਚ ਉੱਥੇ ਪੂਰਾ ਐਜ਼ ਏ ਮਾਲਕ, ਕੋਚ, ਸਾਰਾ ਕੁਝ, ਫਿਰ ਵੀ ਇਹਨਾਂ ਹਫਤੇ 10 ਦਿਨਾਂ ਬਾਅਦ ਜਿੱਥੋਂ ਜਾਗ ਲੱਗੀ ਹੋਵੇ ਨਾ, ਉਹਨੂੰ ਨਹੀਂ ਭੁੱਲਦੇ। ਇਹਨਾਂ ਇੱਥੇ ਹਾਜ਼ਰੀ ਲਾਉਣੀ ਹੁੰਦੀ ਆ। ਕਿੰਨੀਆਂ ਫੈਸਿਲਿਟੀਆਂ ਮਿਲ ਗਈਆਂ ਬੱਚਿਆਂ ਨੂੰ ਤੇ ਇਹਨਾਂ ਨੌਕਰੀ ਕੀਤੀ ਫੌਜ ਦੀ 20 ਸਾਲ। ਦੱਸੋ ਕਿੰਨਾ ਔਖਾ ਤੁਹਾਡਾ?
ਬਿਲਕੁਲ ਸਰ।
ਹੁਣ ਬੱਚਿਆਂ ਨੂੰ ਕਿੰਨੀਆਂ ਫੈਸਿਲਿਟੀਆਂ, ਫੇਰ ਮਿਹਨਤ ਨਹੀਂ ਲਾਉਂਦੇ।
ਇੰਨੀ ਮਿਹਨਤ ਲਾਉਂਦੇ।
ਰਾਜ ਕੱਲ੍ਹ ਕਹਿੰਦਾ ਉਹ ਕੀ ਹਿਸਾਬ ਹੁੰਦਾ ਜਿਹੜਾ ਮਸ਼ੀਨ ਲਾਈ ਦੀ ਆ।
ਵੇਖਿਆ ਵਲੋਗ ਹੀ ਨਹੀਂ ਕੱਲ੍ਹ ਵਾਲਾ?
ਘਰ ਦੇ ਕੰਮ ਕਾਰ ਕਰੀਦੇ, ਕਹਿੰਦਾ ਮੈਨੂੰ ਵੀ ਕਰਨੇ ਪੈਣਗੇ, ਦੱਸਿਓ ਇਹਨੂੰ ਮਾੜਾ ਜਿਹਾ। ਕਹਿੰਦਾ ਮੈਨੂੰ
ਕਰਾਓ ਸਹੀ ਵਿਆਹ ਦੀ ਇੱਕ ਵਾਰੀ, ਪਤਾ ਆਪੇ ਲੱਗ ਜਾਣਾ ਸਾਰਾ ਕੁਝ।
ਦੱਸਿਓ।
ਨਹੀਂ, ਕੱਪੜੇ ਕੁਪੜੇ ਵੀ ਧੋਣੇ ਪੈਂਦੇ ਆ ਪਹਾੜੀ ਸੰਗਤ ਦੇ, ਮੈਂ ਧੋਣਾ ਆ, ਆਇਓ ਤੁਸੀਂ ਹੈਗੇ।
ਮੈਂ ਤੈਨੂੰ ਕਿਹਾ, ਮੈਂ ਕਿਹਾ ਵੰਡ ਵਰਤ ਕੇ ਸਾਰਿਆਂ ਨੂੰ ਕੰਮ ਕਰ ਲੈਂਦੇ, ਇਹ ਚ ਕਿਹੜੀ ਗੱਲ ਆ?
ਬੋਲੋ ਮਾੜਾ ਜਿਹਾ ਕੁਛ।
ਆਈ ਸਿੱਖਿਆ ਜੀ।
ਧੋਂਦੇ ਜੇ?
ਹੈਲਪ ਕਰਾਈ ਦੀ ਹੈ ਨਾਲ, ਹੈਲਪ ਕਰਾਈ ਦੀ ਹੈ।
ਸੁੱਕਣੇ ਪਾ ਦਿੰਦੇ ਜੇ, ਬੜਾ ਧੋ ਦਿੰਦੇ ਆ।
ਕਰਨਾ ਪੈਂਦਾ ਨਾ।
ਨਹੀਂ ਨਹੀਂ, ਧੋ ਦਿੰਦੇ, ਸੁੱਕਣੇ ਦੀ ਪਾ ਦਿੰਦੇ।
ਘਰਾਂ ਦੇ ਕੰਮਾਂ ਦੇ ਵਿੱਚ ਦੇਖੋ, ਕੋਈ ਵੀ ਮਤਲਬ ਭਾਈ ਨੇ ਸਿਖਾਇਆ ਹੈ ਕਿ ਕਿ ਕੰਮ ਜ਼ਰੂਰ ਕਰਨੇ ਨੇ।
ਭਾਈ ਨੇ।
ਕੋਈ ਅੱਜ ਸ਼ਰਮ ਵਾਲੀ, ਆਪਣਾ ਘਰ ਹੈ, ਆਪਣਾ
ਆਪਣੀ ਵਹੁਟੀ ਆ, ਫਿਰ ਕੀ ਆ?
ਆਪਣਾ ਮਤਲਬ।
ਤੈਨੂੰ ਪੁੱਛੋ ਆ, ਮੁੜ ਕੇ ਚੱਲ ਜਾਣਾ ਨੇ ਤੂੰ ਬਾਹਰ, ਤੈਨੂੰ ਪਤਾ ਹੈ। ਰੋਬਨ, ਤੂੰ ਵੀ ਧੋਣਾ ਕੱਪੜੇ ਕੁਪੜੇ ਕਿ ਨਹੀਂ?
ਨਹੀਂ।
ਝੂਠ। ਭਾਂਡੇ ਮਾਂਜਦਾ?
ਨਹੀਂ।
ਇਹ ਫਿਰ ਗਲਤ ਬੰਦਾ।
ਇਹ ਗਲਤ ਬੰਦਾ ਹੈਗਾ, ਇਹਨੂੰ ਵਲੋਗ ਚੋਂ ਬਾਹਰ ਕੱਢੋ।
ਝੂਠ ਮਾਰ ਗਿਆ ਇਹ।
ਨਹੀਂ, ਨਹੀਂ, ਨਹੀਂ। ਬਾਕੀ ਜੋ ਉਸਤਾਦ ਜੀ ਸਿੱਖਿਆ ਦੇ ਰਹੇ ਨੇ ਤੇ
ਝਾੜੂ ਝੂੜੂ, ਪੋਚੇ ਪਾਚੇ।
ਕਈ ਕਈ ਵਾਰ ਹੋ ਸਕਦਾ ਹੈ ਮਾਰ।
ਆਊਗਾ ਹੌਲੀ ਹੌਲੀ।
ਰਾਜ, ਜਦੋਂ ਤੇਰਾ ਵਿਆਹ ਹੋਊਗਾ ਨਾ, ਫਿਰ ਭੁੱਲ
ਉਹ ਮੈਂ ਰਹਿਣਾ ਟਾਈਗਰ ਗਰੁੱਪ 'ਚ।
ਚੱਲ ਕਹਿ ਦੇ ਆਪਣੇ।
ਆ ਵੇਖ ਲੈਣਾ, ਸਾਰੇ ਗਵਾਹ ਹੈਗੇ, ਔਨ ਕੈਮਰਾ ਰਿਕਾਰਡ ਹੈਗਾ ਵਾ।
ਹਾਏ।
ਭਾਵੇਂ ਹੋਵੇ ਮੇਰਾ ਵਿਆਹ, ਮੈਂ ਉੱਥੇ ਵੀ ਜਾ ਕੇ ਮਿਹਨਤ ਲਾਵਾਂਗਾ। ਨਾ ਲਾਵਾਂਗਾ, ਨਾ ਲਾਵਾਂਗਾ ਤੇ ਜਿੰਨੀ ਮਰਜ਼ੀ ਲਾਹਨਤਾਂ ਪਾ ਲਿਓ। ਠੀਕ ਆ ਨਾ, ਵਿਆਹ ਵਾਲੇ ਦਿਨ ਵੀ ਆਵਾਂਗਾ।
ਸਿਹਰਾ ਬੰਨ੍ਹ ਕੇ ਮਿਹਨਤ ਲਾਉਣ ਵਾਲੀ, ਬੈਂਚ
ਮੈਂ ਕਿਹਾ ਆਵਾਂਗੇ ਭਾਈ।
ਪੋਚੇ ਲਾਇਆ ਕਰੇਗਾ?
ਪੋਚੇ ਕਿਉਂ ਲਾਵਾਂਗੇ?
ਗੱਲ ਉਹ ਚੱਲਣ ਡਈ।
ਨਹੀਂ, ਜੇ ਤੇਰੀ ਵਹੁਟੀ ਕਹੂਗੀ ਵੀ ਮੈਂ ਠੀਕ ਨਹੀਂ ਹੈਗੀ ਤੇ ਮੈਂ ਝਾੜੂ ਮਾਰ ਦੇਣੀ, ਤੁਸੀਂ ਲੀੜਾ ਫੇਰ ਦੋ ਫੇਰ?
ਕਿਉਂ ਭਾਈ, ਉਧਰ ਕੋਈ ਨਹੀਂ, ਅਗਲੇ ਦਿਨ ਕਰ ਲੂਗੀ।
ਅੱਛਾ, ਇਹ ਕੰਮ ਨਹੀਂ ਆਪਾਂ ਕਰਨਾ।
ਨਹੀਂ ਨਹੀਂ, ਇਹ ਟਾਈਗਰ ਗਰੁੱਪ 'ਚ ਹੀ ਰਹਿਣਾ।
ਯਾਰ, ਫਿਰ ਪਹਾੜੀ ਹੋਣੀ ਸ਼ਦਾਈ ਇਹਦਾ। ਹੁਣ ਪਹਾੜੀ ਦਾ ਜਵਾਬ ਦੇਣਾ ਪੈਣਾ ਤੁਹਾਨੂੰ। ਆਓ, ਉਹ ਕਹਿੰਦਾ ਮੈਂ ਨਹੀਂ ਕੁਝ ਕਰਨਾ। ਇਹ ਪ੍ਰੋਬਲਮ ਨਹੀਂ
ਇਹ ਤੇ ਭਾਜੀ ਹੁਣ ਟਾਈਮ ਵਕਤ ਦੱਸੇਗਾ।
ਫਿਰ ਇਹਨੂੰ ਮੁਸ਼ਕਲ ਨਹੀਂ ਆਊਗੀ ਯਾਰ ਬਾਅਦ?
ਆਏਗੀ।
ਆਏਗੀ ਨਾ?
ਆਏਗੀ।
ਤਲਾਕ?
ਨਹੀਂ, ਤਲਾਕ ਨਹੀਂ, ਚਲੋ ਫੇਰ ਮੁੜ ਕੇ ਬੈਲਟ ਫਿਰੂਗੀ।
ਇਹ ਪਹਾੜੀ ਸਾਹਿਬ ਫਿਰੀ ਤੁਹਾਨੂੰ ਕਦੀ?
ਨਹੀਂ, ਬੈਲਟ ਨਾ ਭਾਜੀ ਕੋਲ ਫਿਰੀ, ਨਾ ਘਰੋਂ ਫਿਰੀ।
ਫੌਜੀ ਸਾਹਿਬ, ਹੋਰ ਕੋਈ ਗੱਲ?
ਫੌਜ ਦੀ ਨੌਕਰੀ ਦੱਸੋ ਕਿੰਨੀ ਔਖੀ ਹੈ? ਫੌਜ ਸਾਹਿਬ, ਫੌਜ ਸਾਹਿਬ, ਫੌਜ ਸਾਹਿਬ, ਡਿਊਟੀ ਨਾਰਮਲ ਰਹਿ ਗਈ ਜਾਂ ਲੱਗੀ ਕਾਰਗਿਲ ਵਗੈਰਾ ਉਧਰ ਵੀ ਕਿਤੇ?
ਨਹੀਂ, ਉਧਰਲੀ ਸਾਈਡ ਨਹੀਂ ਉਸਤਾਦ ਜੀ, ਵੈਸੇ ਤੇ ਮੈਂ ਚਾਈਨਾ ਬਾਰਡਰ ਤੇ ਪਹਿਲੀ ਪੋਸਟਿੰਗ ਚਾਈਨਾ ਬਾਰਡਰ।
ਚਾਈਨਾ ਦੇ?
ਹਾਂਜੀ, ਸਭ ਤੋਂ ਪਹਿਲੀ ਪੋਸਟਿੰਗ ਚਾਈਨਾ ਬਾਰਡਰ, ਉਸ ਤੋਂ ਬਾਅਦ ਅਸਾਮ ਵਗੈਰਾ ਸਾਈਡ, ਜੰਮੂ ਸਾਈਡ ਲੱਗੀ ਹੈ। ਬਾਕੀ ਫਿਰ ਸਪੋਰਟਸ ਕੋਟਾ ਜਿਹੜੇ ਮੁੰਡੇ ਹੁੰਦੇ ਉਹਨਾਂ ਨਾਰਮਲ ਕਰਦੇ ਆ। ਉਹਨਾਂ ਨੇ ਇੱਥੇ ਪੀਸ ਪਾਸ ਸੀ। ਅੱਛਾ। ਖੇਡਣ ਨੂੰ ਜ਼ਿਆਦਾਤਰ ਜਲੰਧਰ, ਅੰਮ੍ਰਿਤਸਰ ਤੇ ਵੱਧ ਤੋਂ ਵੱਧ ਪਠਾਨਕੋਟ। ਉੱਦਾਂ ਘੁੰਮੇ ਆਲ ਇੰਡੀਆ ਹੀ। ਅੱਛਾ। ਸਿਰਫ ਗੁਜਰਾਤ ਸਾਈਡ ਨਹੀਂ ਮੈਂ ਗਿਆ, ਬਾਕੀ ਚਾਰੋਂ ਤਰਫ ਹੀ ਘੁੰਮਿਆ।
ਨਹੀਂ ਫੌਜੀ ਸਾਹਿਬ, ਜਿਸ ਤਰ੍ਹਾਂ ਮਤਲਬ ਤੁਹਾਡੀ ਵਾਈਫ ਹੈਗੇ, ਉਹ ਵੀ ਕੰਮ ਵਗੈਰਾ ਕਰਦੇ, ਬਾਹਰ ਜੋਬ ਕਰਦੇ, ਤੇ ਤੁਸੀਂ ਵੀ ਜਿਮ 'ਚ ਕਰਦੇ, ਤੇ ਘਰ ਸਫਾਈ ਵਗੈਰਾ ਕੌਣ ਕਰਦਾ?
ਲੱਗੀ ਝਾੜੂ ਪੋਚੇ ਵਾਲੀ, ਹੋਰ ਕੌਣ ਹੈ?
ਤੇ ਕੱਪੜੇ ਕੁਪੜੇ, ਭਾਂਡੇ ਭੁੰਡੇ ਸਾਰਾ ਕੁਝ ਲੱਗਾ?
ਮੈਡਮ ਕਰਦੇ ਨੇ।
ਅੱਛਾ, ਤੁਸੀਂ ਨਹੀਂ ਕੁਝ ਕਰਦੇ?
ਆਪਾਂ ਫਿਰ ਜਿੰਨੀ ਕੁ ਸੇਵਾ ਇਹ 'ਚ ਕੋਈ ਸ਼ੌਕ ਨਹੀਂ, ਬੱਚਿਆਂ ਨਾਲ ਕਰਨਾ ਪੈਂਦਾ ਰਾਜਨ ਜੀ, ਜੋ ਮਰਜ਼ੀ ਕਹਿ ਲਓ, ਪਰ ਜਦੋਂ ਮੈਡਮ ਨਹੀਂ ਕਰਦੇ, ਬੱਚਿਆਂ ਨਾਲ ਰੋਟੀ ਪਾਣੀ ਦੇਣਾ
ਟਾਈਗਰ ਗਰੁੱਪ 'ਚ ਹੈਗੇ ਤੁਸੀਂ।
ਇਹਨੂੰ ਮੈਂ ਕਿਹਾ ਕਰਨਾ ਪੈਂਦਾ ਵਾ।
ਤੂੰ ਵਿਆਹ ਕਰਾ ਤੇ ਵਿਆਹ ਨੌਕਰੀ ਵਾਲੀ ਕੁੜੀ ਨਾਲ ਕਰਾ, ਫੇਰ ਵੇਖ ਦੇ ਤੇਰਾ।
ਫੇਰ ਤੇ 100%।
ਨੌਕਰੀ ਵਾਲੀ ਨਾਲ ਨਾ ਸਹੀ, ਭਾਵੇਂ ਹਾਊਸ ਵਾਈਫ ਨਾਲ ਵੀ ਕਰਾਵੇ।
ਹਾਏ।
ਕਰਾਉਣਾ, ਕਰਨਾ ਪੈਣਾ, ਮਤਲਬ ਕਰਨਾ ਹੀ ਪੈਣਾ।
ਜਿੰਨਾ ਵੀ ਇਹਨੂੰ ਡਰਾਈ ਜਾਂਦੇ ਨਾ, ਉਹਨੇ ਵਿਆਹ ਹੀ ਨਹੀਂ ਕਰਾਉਣਾ।
ਔਨ ਰਿਕਾਰਡ ਕੈਮਰੇ ਨਾਲ ਗੱਲਾਂ ਕਰਦਾ ਨਾ, ਉਂਗਲੀਆਂ ਕਰ ਕਰਕੇ, ਤੇ ਪਤਾ ਲੱਗੂਗਾ ਇਹ। ਆਪੇ ਸਮਝ ਜਾਣਾ।
ਜਿੰਨਾ ਵੀ ਇਹਨੂੰ ਡਰਾਤਾ ਨਾ ਵਿਆਹ ਨਹੀਂ ਕਰਾਉਣਾ, ਮੈਂ ਸਗੋਂ ਉਹਨੂੰ ਪੁਚਕਾਰਨ ਡਿਆ ਵੀ ਭੈਣ ਦਾ ਵਿਆਹ ਹੋਵੇ, ਇਹਨੂੰ ਪਤਾ ਲੱਗੇ। ਇਹਦੇ ਵਾਲੇ ਡਰਦੇ ਨੇ ਕਰਾਉਣਾ ਨਹੀਂ ਆ।
ਯਾਰ, ਕਰਾਇਆ ਨਹੀਂ, ਕਰਾਉਣਾ ਤੇ ਪੈਣਾ ਹੀ ਹੈ।
ਨਹੀਂ ਭਾਈ, ਬੜੇ ਆਏ, ਇਸ ਤਰ੍ਹਾਂ ਹੀ ਰਹੂਗਾ ਰਾਜਨ, ਵੇਖ ਲੈਣਾ।
ਚਲੋ।
ਫਿਰ ਤੂੰ ਕਰਾਏਗਾ ਨਹੀਂ, ਫਿਰ ਤੂੰ ਵਿਆਹ ਨਹੀਂ ਕਰਾਏਗਾ।
ਇਸ ਤਰ੍ਹਾਂ ਹੀ 11 ਵਜੇ ਤੱਕ ਤੁਹਾਡੇ ਨਾਲ ਰਿਹਾ ਕਰਨਾ।
ਜਾਂ ਫਿਰ ਸਲਮਾਨ ਖਾਨ ਵੀ ਵਿਆਹ ਹੀ ਨਹੀਂ ਕਰਾਏਗਾ।
ਜਦੋਂ ਕਹੋਗੇ ਤੁਹਾਡੇ ਨਾਲ ਹੀ ਰਿਹਾ ਕਰਨਾ।
ਪਰ ਹੋਣਾ ਚਾਹੀਦਾ ਨਾ, ਫਿਰ ਇਹਦਾ ਭੁਲੇਖਾ ਕਿੱਦਾਂ ਨਿਕਲੂਗਾ?
ਉਹ ਤੇ
ਜੇ ਨਾ ਹੋਇਆ ਤਾਂ ਫਿਰ ਤਾਂ ਸਿਸਟਮ ਬਣਿਆ ਨਹੀਂ ਨਾ ਕੋਈ। ਫਿਰ ਤੇ ਇਹਨੇ ਗੱਲਾਂ ਜੋਗੇ ਰਹਿਣਾ। ਇਹਨੇ ਸਾਰੀ ਉਮਰ ਹੀ ਗੱਲਾਂ ਕਰਦੇ ਰਹਿਣਾ ਫਿਰ।
ਸਾਡੇ ਅੱਗੇ ਕੈਮਰਾ ਤੇ ਕੈਮਰਾ ਸਾਡੇ
ਹਾਂ।
ਦੁਨੀਆਦਾਰੀ ਕਿੱਦਾਂ ਚੱਲਦੀ ਹੈ।
ਹੁਣ ਸੋਮਵਾਰ ਛੁੱਟੀ ਵੇਲਾ ਪਹਾੜੀਆ ਸਾਹਿਬ ਟਾਈਮ ਨਾਲ ਮਿਹਨਤ ਲਾਉਣ ਡਏ ਆ।
ਪਹਾੜੀਆ ਸਾਹਿਬ ਪੱਤਰ ਵੀ ਹੈ ਕਦੀ ਆਪਸ ਚ ਲੜ ਪਏ, ਮਾਫੀਆਂ ਮੰਗਣੀਆਂ ਪੈਣ?
ਬਿਲਕੁਲ, ਬਿਲਕੁਲ।
ਪਹਾੜੀਆ ਸਾਹਿਬ ਸੱਚ ਬੋਲਦੇ ਆ।
ਪਹਾੜੀਆ ਸਾਹਿਬ ਸੱਚ ਬੋਲਦੇ ਵੇ।
ਆਪਣੀ ਗਲਤੀ ਹੋਵੇਗੀ ਤੇ ਅਸੀਂ ਮਾਫੀ ਮੰਗਾਂਗੇ।
ਮਾਫੀ ਦਾ ਕੀ ਰਾਜ ਨਾ, ਮਾਫੀ
ਨਹੀਂ, ਮਾਫੀ ਵਾਲੀ ਕੋਈ ਚੱਕਰ ਹੀ ਨਹੀਂ
ਗੋਰੇ ਵੇਲਾ ਸੌਰੀ ਕਹਿ।
ਬੈਠਕਾਂ ਵੀ ਕੱਢ ਹੀ ਦੋਗੇ।
ਮਾਫੀ ਵਾਲਾ ਕੋਈ ਚੱਕਰ ਨਹੀਂ ਹੈਗਾ, ਬਸ ਇੱਕ ਹੈਗਾ, ਇੱਕ ਆਪਸ ਚ ਅੰਡਰਸਟੈਂਡਿੰਗ ਹੁੰਦੀ ਹੈ, ਕਦੀ ਮੰਨ ਲਈ ਤੇ ਕਦੀ ਮਨਾ ਲਈ।
ਪਲੱਸ ਮਾਈਨਸ।
ਬਸ ਇਹਦੇ ਨਾਲ ਹੀ
ਉਤਾਰ ਚੜਾਅ, ਨੈਗੇਟਿਵਿਟੀ, ਪੋਜ਼ਿਟਿਵਿਟੀ।
ਮੈਂ ਉਹ ਥੰਮ ਨਹੀਂ ਲਾਇਆ ਸੀ ਲਾਈਫ ਨੂੰ ਬੈਲੈਂਸ ਕਿਵੇਂ ਕਰੀਏ, ਬਸ ਇਹੋ ਹੀ।
ਬੈਠਕਾਂ ਮਾਰ ਕੇ।
ਬੈਠਕਾਂ ਮਾਰਨੀਆਂ ਪੈਂਦੀਆਂ, ਬੈਠਕਾਂ ਨੂੰ ਜਿਮ 'ਚ ਹੀ ਮਾਰਦੀ ਹੈ।
ਜੇ ਤੁਸੀਂ ਦੋਵੇਂ ਤਾਰਾਂ ਗਰਮ ਹੋਣਗੀਆਂ ਤੇ ਪਟਾਕੇ ਹੀ ਪੈਣੇ ਨੇ।
ਉਹ ਤੇਰੀ ਨੂੰ,
ਤਾਰ ਠੰਡੀ ਗਰਮ ਹੋਣੀ ਚਾਹੀਦੀ ਚਾਹੀਦੀ।
ਇਹੋ ਥੰਮ ਲੱਗੂ ਜਾਂਦਾ, ਦੋਵੇਂ ਤਾਰਾਂ ਗਰਮ ਪੈਣਗੇ ਪਟਾਕੇ।
ਪਟਾਕੇ ਪੈਣਗੇ।
ਮਤਲਬ ਤੁਹਾਡੀ ਤਾਰ ਠੰਡੀ ਆ, ਉਹਨਾਂ ਦੀ ਗਰਮ ਆ।
ਇਹ ਹੁਣ ਇਹ ਤਾਂ ਪਰਮਾਤਮਾ ਨੂੰ ਪਤਾ ਹੈ ਕਿਹੜੀ ਠੰਡੀ ਤੇ ਕਿਹੜੀ ਗਰਮ ਹੈ। ਇਹ ਪਰਮਾਤਮਾ ਨੂੰ ਪਤਾ ਹੈਗਾ।
ਹੁਣ ਉਹ ਦੱਸੋ ਹੈਂ।
ਦੇਖੋ, ਕਿਸੇ ਟਾਈਮ ਤੇ ਆਪਣੀ ਗਰਮ ਹੁੰਦੀ ਏ, ਉਹਦੀ ਠੰਡੀ ਹੁੰਦੀ ਏ।
ਉਹ ਤੇਰੀ।
ਕਿਸੇ ਟਾਈਮ ਤੇ ਆਪਣੀ ਗਰਮ ਹੁੰਦੀ ਏ ਤੇ ਉਹਦੀ ਠੰਡੀ, ਉਹਦੀ ਠੰਡੀ ਤੇ ਆਪਣੀ ਗਰਮ। ਬਸ।
ਆਪਣਾ ਜਿਮ ਦਾ ਮਾਹੌਲ ਵੀ ਆ।
ਇਹ ਵੀ ਇਹ ਵੀ ਬੈਲੈਂਸ ਹੈ।
ਯਾਰੀ ਦੋਸਤੀ ਹੋ ਜਾਂਦਾ ਵਾ।
ਕਿਆ ਬਾਤ ਆ ਪਹਾੜੀਆ।
ਇਹ ਬੜਾ ਵਧੀਆ ਮੈਸੇਜ ਸਗੋਂ ਵਲੌਗ 'ਚ ਜਿਹੜੇ ਦੂਜੇ ਹੈਗੇ ਨਾ ਲੋਕ, ਇਹ ਮੈਸੇਜ ਹੈਗਾ ਬੜਾ ਵੱਡਾ ਇੱਕ। ਇਹੋ ਤਾਂ ਕਰਕੇ ਆਪਾਂ ਯੂਟਿਊਬ ਚਲਾਇਆ, ਇਹੋ ਗੱਲਾਂ ਗੁੱਲਾਂ ਕਰਨ ਵਾਸਤੇ, ਜ਼ਿੰਦਗੀ ਦੀਆਂ ਗੱਲਾਂ ਸ਼ੇਅਰ ਕਰਨ ਵਾਸਤੇ, ਲਾਈਫ ਦੀਆਂ।
ਤੁਸੀਂ ਦੱਸੋ ਇੱਕ ਚੀਜ਼ ਇਸ ਤਰ੍ਹਾਂ।
ਮੈਂ ਹੁਣ ਵੀ, ਅੱਜ ਵੀ ਮੈਂ ਮਤਲਬ ਜਿਮ ਨਹੀਂ ਮੈਂ ਅੱਜ ਆਣਾ ਸੀ, ਮੇਰਾ ਅੱਜ ਵੀ ਮਿਸ ਹੋ ਗਿਆ ਸੀ।
ਪਹਾੜੀਆ ਸਾਹਿਬ ਬੋਲਣਗੇ ਸਾਰਾ ਕੁਛ।
ਤੇ ਅੱਜ ਥੋੜ੍ਹੀ ਜਿਹੀ ਦਿਮਾਗ ਤੇ ਥੋੜ੍ਹੀ ਜਿਹੀ ਨਾ ਥੋੜ੍ਹੀ ਬਰਡਨ ਜਿਹੀ ਟੈਨਸ਼ਨ ਸੀ ਤੇ ਮੈਂ ਵਾਈਫ ਨੂੰ ਕਿਹਾ, ਮੈਂ ਕਿਹਾ ਮੈਂ ਚੱਲਿਆ ਥੋੜ੍ਹੀ ਦੇਰ, ਮੈਂ ਆਪਣਾ ਦਿਮਾਗ ਮਾਈਂਡ ਰਿਲੈਕਸ ਕਰਨ ਚੱਲਿਆ। ਕਹਿੰਦੀ ਉੱਥੇ ਹੋ ਜਾਏਗਾ? ਮੈਂ ਕਿਹਾ ਉੱਥੇ 100 200% ਹੋ ਜਾਏਗਾ। ਤੇ ਮੈਂ ਉਸੇ ਟਾਈਮ ਮੈਂ ਗੱਡੀ ਕੱਢੀ ਤੇ ਮੈਂ ਨਾਲ ਹੀ ਇੱਧਰ ਆ ਗਿਆ। ਹੁਣ ਆਇਆ, ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ, ਮਾਈਂਡ ਥੋੜ੍ਹਾ ਰੀਫਰੈਸ਼ ਹੋ ਗਿਆ।
ਕੁਛ ਡਿਲੀਟ ਕਰਨਾ ਦੱਸ ਦਿਓ, ਮੈਂ ਘਰ ਜਾ ਕੇ ਬੈਠਕਾਂ ਕੱਢ ਦਿਓ।
ਸਾਰਾ ਪਾਉਣਾ ਮੈਸੇਜ ਆਏਗਾ, ਡਿਲੀਟ ਕਰਨਾ। ਗਾਲਾਂ ਕੱਢੀਆਂ ਕਿਸੇ ਇਹਨਾਂ ਦੀ ਬੜੀ ਵਧੀਆ ਸੈਟਿੰਗ ਆ।
ਗਾਲ ਕੱਢੀ ਮੈਂ?
ਅੱਛਾ।
ਤੁਹਾਡੇ ਸਾਰੇ ਪਰਿਵਾਰ ਨੂੰ ਮਿਲਿਆ ਮੈਂ ਸਾਰਿਆਂ ਨੂੰ। ਪੁਲਿਸ ਦਾ ਪਾ ਦੇ ਕਲਿੱਪ ਇੱਕ ਯੂਥ ਨੂੰ ਕੋਈ।
ਕੋਈ ਮੈਸੇਜ ਯੂਥ ਨੂੰ?
ਯੂਥ ਨੂੰ ਮੈਸੇਜ ਇਹੀ ਆ ਵੀ ਵਿਆਹ ਕਰਾਓ ਛੇਤੀ ਛੇਤੀ, ਪਤਾ ਲੱਗੇ ਬਸ ਇੱਕ ਵਾਰੀ ਨਾ, ਛੇਤੀ ਵਿਆਹ।
ਭਾਂਡੇ ਧੋ ਲਿਆ ਕਰੋ।
ਇਹ ਕਹਿੰਦਾ ਚੀਕਾਂ ਕਢਾ ਦੀਆਂ ਫੌਜੀ ਸਾਹਿਬ ਨੇ।
ਚੀਕਾਂ ਹੈ, ਪਤਾ ਲੱਗੇ ਨਵੀਂ ਜਨਰੇਸ਼ਨ ਨੂੰ ਇਹਨਾਂ ਨੂੰ।
ਖਾਸ ਕਰਕੇ ਰਾਜੇ
ਰਾਜ ਵਿਆਹ ਕਰਾਓ।
ਆਹ ਕੁਆਰਾ, ਤੇਰਾ ਵਿਆਹ ਹੋਇਆ ਇਸ ਤਰ੍ਹਾਂ?
ਸਾਹਿਬ ਇੱਧਰ।
ਇੱਧਰ ਆ ਤੂੰ।
ਫੌਜੀ ਸਾਹਿਬ, ਇੱਕ ਮੈਸੇਜ ਖਾਸ ਹੈਗਾ ਯੂਥ ਨੂੰ ਕਿ ਰਾਜਨ ਸਭ ਤੋਂ ਪਹਿਲੇ ਵਿਆਹ ਕਰਾ ਲੈ।
ਰਾਜਨ ਦਾ ਸਭ ਤੋਂ ਪਹਿਲਾਂ ਕਰਾਓ ਸਾਜ, ਪੱਕੀ ਗੱਲ ਆ।
ਸੁੱਕਣੇ ਪਾਉਣਾ।
ਇਹ ਤੇ ਪਹਿਲਾਂ ਹੀ ਡਰਿਆ ਲੱਗਣ ਡਿਆ।
ਵਿਆਹ ਹੈ ਤੇਰਾ? ਹਾਂਜੀ, ਹਾਂਜੀ ਭਾਈ। ਅਰੇਂਜ ਕਿ ਲਵ?
ਲਵ ਮੈਰਿਜ ਹੋਈ ਆ?
ਤੇ ਅਰੇਂਜ ਵੀ ਕਿਸੇ ਦੀ ਹੋਈ ਮੈਰਿਜ ਤੁਹਾਡੀ ਲਾਈਫ 'ਚੋਂ? ਤੁਹਾਡੀ ਫੈਮਿਲੀ 'ਚ? ਡੈਡੀ?
ਨਹੀਂ, ਤੁਹਾਡੀ ਲਵ ਮੈਰਿਜ ਹੋਈ ਤੇ ਵਾਈਫ ਦੀ?
ਸੌਰੀ ਭਾਈ, ਲਵ ਹੋਣੀ।
ਅੱਛਾ।
ਨਹੀਂ, ਤੇਰੇ ਇੱਕ ਤਰਫਾ
ਮੇਰੀ ਗੱਲ ਸੁਣ, ਉਹ ਖਲੋ ਜਾ। ਜਿਸ ਤਰ੍ਹਾਂ ਤੇਰੀ ਯਾਰੀ ਦੋਸਤੀ ਆ, ਜੋ ਵੀ ਆ, ਉਹਨਾਂ 'ਚ ਅਰੇਂਜ ਮੈਰਿਜਾਂ ਵੀ ਹੋਈਆਂ, ਲਵ ਵੀ ਹੋਈ ਆ। ਤੂੰ ਲਵ ਮੈਰਿਜ ਕਰਾ ਕੇ ਇੱਕ ਕੀ ਮੈਸੇਜ ਹੈਗਾ ਵਾ ਵੀ ਲਵ ਮੈਰਿਜ ਕਰਾਉਣੀ ਚਾਹੀਦੀ ਕਿ ਅਰੇਂਜ ਮੈਰਿਜ?
ਵੇਖੋ ਉਸਤਾਦ ਜੀ, ਦਿਲ ਮਿਲਣੇ ਚਾਹੀਦੇ ਆ।
ਦਿਲ?
ਕੁੜੀ ਚੰਗੀ ਮਿਲ ਜੇ ਤੇ ਘਰ ਸਵਰਗ ਹੈਗਾ। ਜੇ ਕੁੜੀ ਗਲਤ ਮਿਲ ਗਈ ਤੇ ਘਰ ਨਰਕ ਹੈਗਾ। ਭਾਵੇਂ ਲਵ ਹੋਵੇ ਤੇ ਭਾਵੇਂ ਲਵ ਅਰੇਂਜ ਹੋਵੇ।
ਤੁਹਾਡਾ ਕੀ
ਜੇ ਘਰਦਿਆਂ ਲੱਭੀ ਤੇ ਕੁੜੀ ਮਾੜੀ ਮਿਲ ਕਰ ਗਈ ਤਾਂ ਵੀ ਗਲਤ ਹੈ, ਜੇ ਆਪ ਲੱਭੀ ਤਾਂ ਵੀ ਗਲਤ ਹੈ, ਤਾਂ ਵੀ ਗਲਤ ਹੈ।
ਤੁਹਾਡਾ ਘਰ ਸਵਰਗ ਹੈਗਾ?
ਮੇਰਾ ਸਵਰਗ ਹੈ ਭਾਈ।
ਐ ਝੂਠ ਬੋਲ ਰਿਹਾ ਹੈ।
ਚਲੋ।
ਅੱਗੇ ਤੇਰਾ ਮਤਲਬ ਮੋਰਲ ਇਹ ਹੈ ਕਿ ਅੰਡਰਸਟੈਂਡਿੰਗ ਹੋਣੀ ਚਾਹੀਦੀ ਆ।
ਹਾਂਜੀ, ਹਾਂਜੀ। ਦਿਲ, ਪਿਆਰ।
ਗੱਲ ਲਵ ਅਰੇਂਜ ਦੀ ਨਹੀਂ ਹੈਗੀ।
ਲਵ ਨਹੀਂ।
ਕਿਸੇ ਦੇ ਕੱਪੜੇ ਵੀ ਧੋਣੇ ਪੈਣ, ਧੋ ਦਿਆ ਕਰੋ, ਭਾਂਡੇ ਮਾਂਜਣੇ ਪੈਣ, ਮਾਂਜ ਦਿਆ ਕਰੋ, ਹਨਾ?
ਠੀਕ ਹੈ ਭਾਜੀ, ਤੁਸੀਂ ਕਹਿ ਤਾ ਠੀਕ ਹੈ।
ਇਹ ਜਦੋਂ ਵਿਆਹ ਹੋਇਆ, ਤੇਰੇ ਅਗਾੜੀ ਕੈਮਰਾ ਕਰਨਾ ਪੁੱਤ ਮੈਂ।
ਭਾਂਡੇ ਮਾਂਜੇਗਾ ਕਿ ਕੱਪੜੇ ਧੋਏਗਾ?
ਇਹਨਾਂ ਸਾਰਿਆਂ ਨੇ ਮੇਰੇ ਵਿਆਹ ਦਾ ਬੜਾ ਤੰਗ ਕਰਨਾ, ਹੁਣ ਪਤਾ ਲੱਗ ਗਿਆ।
ਜੇ ਸੱਦੇਗਾ ਤਾਂ ਜ਼ਰੂਰ ਤੰਗ ਕਰਾਂਗੇ।
ਆ ਜਾ ਵਲੌਗ 'ਚ। ਤੈਨੂੰ ਨਹੀਂ ਕੁਛ ਕਹਿੰਦੇ।
ਕਹਿੰਦੇ ਮੈਨੂੰ ਵਿਆਹ ਤੇ ਬਹੁਤ ਤੰਗ ਕਰਨਾ, ਮੈਂ ਕਿਹਾ ਜੇ ਸੱਦੇਗਾ ਤਾਂ ਜ਼ਰੂਰ ਤੰਗ ਕਰਾਂਗੇ।
ਕਿੰਨੇ ਸਾਲ ਹੋ ਗਏ ਤੇਰੇ ਵਿਆਹ ਨੂੰ?
ਮੇਰੇ ਵਿਆਹ ਨੂੰ 12 ਸਾਲ।
ਕੁੰਭ ਦਾ ਮੇਲਾ?
ਕੁੰਭ ਦਾ ਮੇਲਾ।
ਠੀਕ, ਠੀਕ, ਯਾਰ, ਕੁੰਭ ਦਾ ਮੇਲਾ। ਤੂੰ ਵੀ, ਤੇਰੀ ਵੀ ਗੱਦੀ ਹੋਣੀ, ਚੱਲ ਜਾਣਾ ਉੱਥੇ।
ਇੱਥੇ ਬੜੀ ਗੱਦੀ, ਬਸ ਤੁਹਾਡੇ ਕੋਲ ਸਾਡੀ ਗੱਦੀ ਗੱਦੀ ਆ। ਉਸਤਾਦ ਚੰਗਾ ਮਿਲ ਜਾਵੇ ਤਾਂ ਗੱਦੀ ਉਸ ਤੋਂ ਵੱਡੀ ਕਿਹੜੀ ਗੱਦੀ ਨਹੀਂ ਹੁੰਦੀ। ਕਿਉਂ ਭਾਟੀ ਸਾਹਿਬ, ਸਹੀ ਗੱਲ ਹੈ ਕਿ ਨਹੀਂ? ਮੇਨ ਗੱਲ ਹੈ।
ਵਿਆਹ ਤੋਂ ਬਾਅਦ ਜੇ ਬੰਦਾ ਕਹੇ ਕਿ ਮੈਂ ਪਹਿਲਾਂ ਕੁਆਰਾ ਹੀ ਜੋ ਮਿਹਨਤ ਕਰਨੀ ਆ, ਸਰੀਰ ਬਣਾਉਣਾ ਵਾ, ਪੈਸੇ ਜੋੜਨੇ ਆ, ਉਹ ਵਿਆਹ ਤੋਂ ਪਹਿਲਾਂ ਕਰ ਲੇ ਕਿ ਜਾਂ ਵਿਆਹ ਤੋਂ ਬਾਅਦ ਜ਼ਿਆਦਾ ਪੈਸੇ ਜੁੜਦੇ ਆ?
ਵਿਆਹ ਤੋਂ ਪਹਿਲੇ।
ਪਹਿਲੇ ਨਾ?
ਬਿਲਕੁਲ ਪਹਿਲੇ। ਵਿਆਹ ਤੋਂ ਪਹਿਲੇ ਤੁਸੀਂ ਜੋੜ ਲਓ ਜੋ ਜੋੜ ਸਕਦੇ, ਆਉਣ ਵਾਲਾ ਫਿਊਚਰ ਬਾਅਦ ਤੁਹਾਡੇ ਬੱਚਿਆਂ ਵੱਲ ਤੇ ਤੁਹਾਡੇ ਘਰ ਦੀ ਲਾਈਫ।
ਖਰਚਾ ਵੱਧ ਜਾਂਦਾ।
ਖਰਚਾ ਵੱਧ ਜਾਂਦਾ, ਨੈਚੁਰਲੀ ਗੱਲ ਹੈ। ਉਸ ਤੋਂ ਬਾਅਦ ਨਹੀਂ ਕੋਈ ਜੁੜਦਾ, ਉਸ ਤੋਂ ਬਾਅਦ ਬਸ ਘਰ ਜੋਗੇ।
ਜਿੱਦਾਂ ਰਾਜ ਨੇ ਵਿਆਹ ਕਰਾਉਣਾ ਹੋਵੇ ਤੇ ਕਿੰਨੇ ਕੁ ਪੈਸੇ ਚਾਹੀਦੇ ਇਹਦੇ ਕੋਲ?
ਇਹਦੇ ਕੋਲ ਵੈਸੇ ਬੜਾ ਪੈਸਾ ਹੈਗਾ, ਇਹਨੂੰ ਲੋੜ ਹੀ ਨਹੀਂ ਗੀ।
ਨਹੀਂ, ਨਹੀਂ, ਉਹ ਤੇ ਡੈਡੀ ਦੇ, ਇਹਦੇ ਕੋਲ ਕਿੱਥੇ ਪੈਸਾ? ਇਹਦੇ ਕੋਲ?
ਇਹਨੂੰ ਆਪਣਾ ਸੇਫ ਸਾਈਡ ਬਿਲਕੁਲ ਸੈੱਟ ਕਰਨੀ ਚਾਹੀਦੀ।
ਕਿੰਨੇ ਕੁ?
ਘੱਟੋ ਘੱਟ 1.5 ਕਰੋੜ ਤੇ ਇੱਕ ਹੋਣਾ ਚਾਹੀਦਾ ਵਾ।
ਓ ਤੇਰੀ ਨੂੰ ਭਰਾਵਾ।
ਤੈਨੂੰ ਪਤਾ ਹੈ ਤੇਰੀ ਸਮਝ ਇਹਦੀ?
ਬਿਲਕੁਲ, ਕਿਉਂਕਿ ਜਿੱਦਾਂ ਦਾ ਮਾਡਰਨ ਹੈਗਾ ਵਾ, ਅੱਗੇ ਉਹਦੀ ਵਾਈਫ ਵੀ ਉਹੀ ਮਾਡਰਨ ਮਿਲੇਗੀ ਤੇ ਇਹਨੂੰ 1.5 ਕਰੋੜ ਤੇ ਇਹਨੂੰ ਚਾਹੀਦਾ ਹੀ ਇਹਦੇ ਕੋਲ।
ਸਕਰਟ ਵਾਲੀ?
ਬਿਲਕੁਲ।
ਸਕਰਟ ਵਾਲੀ।
ਭਾਜੀ ਕਰਨਗੇ?
ਕਿਹਦੇ ਨਾਲ?
ਇਹ ਚੀਜ਼ ਨੂੰ ਐਪਰੀਸ਼ੀਏਟ।
ਮੈਂ ਪਾਪਾ ਨੂੰ ਮੈਸੇਜ ਕਰਦਾ ਇਹਦੇ ਵਿੱਚ।
ਸਕਰਟ ਵਾਲੀ ਨੂੰ।
ਸਕਰਟ ਵਾਲੀ ਨੂੰ? ਅਸੀਂ ਸਕਰਟ ਵਾਲੀ ਕੋਲ ਲੈ ਕੇ ਨਹੀਂ, ਪੰਜਾਬੀ ਸੂਟ ਵੀ ਲੈ ਕੇ ਆਵਾਂਗੇ।
ਤੇ ਬਾਅਦ ਚ ਪਾਲਿਸ਼ ਕੱਢ ਬਣਾਉਣਗੇ।
ਕਰੋੜ ਰੁਪਈਆ, ਰਾਈਟ, ਸਹੀ ਉਹਨੇ ਕਿਹਾ। ਕਰੋੜ ਰੁਪਈਆ ਹੋਵੇ ਤੇ ਫਿਰ ਵਿਆਹ ਕਰਾ।
ਨੈਚੁਰਲੀ ਗੱਲ ਹੈ, ਇੰਨਾ ਕੁ ਤੇ ਪੈਸਾ ਜੈਨੂਅਨ ਹੁੰਦਾ।
ਬਸ ਫਿਰ ਪੂਰੀ ਉਮਰ ਵਿਆਹ ਨਾ ਕਰਾਵਾਂ।
ਰੀਗਲ ਨੂੰ ਪੁੱਛ, ਕੈਮਰੇ ਨਹੀਂ।
ਆ ਜਾਓ ਭਾਜੀ।
ਉੱਧਰ ਭੱਜਦਾ, ਪਰਾਂ ਪਰਾਂ ਹੀ ਹੁੰਦਾ। ਮੇਰਾ ਵਲੌਗ ਬੰਦ ਕਰ ਦੇਣਾ, ਵਲੌਗ ਉੱਥੇ ਪਾ ਦੇਣਾ।
ਰੀਗਲ ਭਾਈ ਬੜੇ ਤਗੜੇ ਹੋਏ ਆ ਭਾਜੀ।
ਰੀਗਲ ਵੀ ਬੜੀ ਮਿਹਨਤ ਕਰਦਾ ਜੀ, ਰਾਊਂਡ ਫਿਗਰ 40 ਸਾਲ ਦਾ ਇਹਨੇ ਹੋਏ ਨਾ, ਬੜੀ ਵਧੀਆ ਐਕਸਰਸਾਈਜ਼ ਡੇਲੀ 12, 12:30 ਆਉਂਦਾ ਰੁਝੇਵਿਆਂ ਵਿੱਚੋਂ।
ਵਿਆਹ ਆ ਤੁਹਾਡਾ?
ਹਾਂ।
ਬੋਲੋ ਫਿਰ ਵਿਆਹ ਬਾਰੇ ਕੁਛ।
ਅੱਜ ਵਿਆਹ ਦਾ ਟੌਪਿਕ ਚੱਲਣ ਡਿਆ।
ਵਿਆਹ ਤੇ ਜਿਹੜੇ ਚਲੋ ਸਾਰੇ ਕਰਾਉਣੇ ਚਾਹੀਦਾ ਵੀ ਹੈ, ਕਰਾਉਣਾ ਵੀ ਹੈ।
ਸਾਰੇ ਥੋੜ੍ਹੀ ਕਰਾਉਂਦੇ ਨੇ, ਸਮਾਹ ਖਾਨ ਨੇ ਕਰਾਇਆ।
ਉਹੀ ਕਰਾ ਲਓ।
ਮੈਂ ਵੀ ਨਹੀਂ ਕਰਾਇਆ।
ਨਹੀਂ, ਉਹਦਾ ਨਹੀਂ ਹੋਣਾ ਨਿਕਲਣਾ। ਨਹੀਂ, ਉਹ ਨਹੀਂ ਕਰਾਇਆ।
ਅੰਦਰ ਖਾਤੇ ਕਰਾਇਆ ਹੋਵੇ, ਨਹੀਂ ਦੱਸਦੇ।
ਅੱਛਾ।
ਠੀਕ ਹੈ, ਤੁਹਾਨੂੰ ਦੱਸਦਾ ਹੁਣ।
ਤੇ ਜਿਹੜੇ ਘਰਾਂ ਦੇ ਕੰਮ ਉਹ ਤੇ ਸਾਰੇ ਕਰਦੇ ਆ, ਜਿਹੜਾ ਕਹਿੰਦਾ ਨਹੀਂ ਕਰਦਾ ਉਹ ਝੂਠ ਬੋਲਦਾ।
ਅੱਛਾ, ਤੁਸੀਂ ਵੀ ਕਰਦੇ?
ਸਾਰੇ ਕਰਨੇ ਪੈਂਦੇ ਆ। ਹੈਂ। ਤੁਹਾਡੀ ਵਾਈਫ ਬਿਮਾਰ ਹੋਏਗੀ, ਤੁਸੀਂ ਇਕੱਲੇ
ਨਹੀਂ, ਉਸ ਤਰ੍ਹਾਂ ਬਿਮਾਰ ਨਹੀਂ।
ਹੋ ਕੀ ਜਾਂਦਾ ਇਹ ਚੀਜ਼, ਇਹ ਆਪ ਬੇਇੱਜ਼ਤੀ ਮਹਿਸੂਸ ਕਰਦਾ।
ਮੈਂ ਧੋਤੇ ਨਹੀਂ ਨਾ ਕਦੀ।
ਹੈਲਪ ਤੇ ਕਰਾਉਣੀ ਹੁੰਦੀ। ਜੇ ਤੁਹਾਡਾ ਬ੍ਰਦਰ ਹੈ, ਤੁਹਾਨੂੰ ਹੈਲਪ ਲਈ ਮੰਗਦਾ, ਤੁਸੀਂ ਕਰਦੇ ਕਿ ਨਹੀਂ?
ਚੱਲ ਇਹਨੂੰ ਪੁੱਛ, ਤੂੰ ਕੁਆਰਾ, ਜੇ ਤੇਰੀ ਮੰਮੀ ਬਾਹਰ ਅੰਦਰ ਜਾਂਦੀ, ਕੁਛ ਕੰਮ ਨਹੀਂ ਕਰਦਾ?
ਆ ਸਾਰਾ ਸਾਡਾ ਘਰ ਕੁਛ ਵੀ ਨਹੀਂ ਕੀਤਾ, 10 ਦਿਨ ਗਏ।
ਬੜੇ ਮੂੰਹ ਤੁਹਾਡਾ।
ਘਰ ਦੀ ਹਾਲਤ ਖਰਾਬ ਕਰਤੀ।
ਉਹ ਆਲਸਪਨ ਹੁੰਦਾ। ਤੇ ਜਦੋਂ ਗੈਸਟ ਆ ਜਾਂਦੇ ਫਿਰ ਜਦੋਂ ਘਰ ਦੇ ਵਿੱਚ ਕੁਛ ਤਾਂ ਕਰਦੇ ਹੋ।
ਗੈਸਟ ਆਂਦੇ ਮੈਂ ਬਾਹਰ ਚੱਲ ਜਾਂਦਾ, ਮੈਂ ਜਿਮ ਆ ਜਾਂਦਾ।
ਚਲੋ ਜੀ, ਜਿੰਨੇ ਵੀ ਸਾਰੇ ਵਿਆਹੇ ਬੰਦੇ ਸੀ, ਇਹਨਾਂ ਨੇ ਕਿਹਾ ਵਾ ਕਿ ਲਾਈਫ ਨੂੰ ਬੈਲੈਂਸ ਕਿੱਦਾਂ ਰੱਖੀਏ, ਕਿ ਹੈਲਪ ਕਰਨੀ ਚਾਹੀਦੀ ਆ, ਹੈਲਪ ਵਰਡ ਯੂਜ਼ ਕੀਤਾ ਵਾ।
ਭਾਂਡੇ ਮਾਂਜਣੇ ਚਾਹੀਦੇ ਆ,
ਭਾਂਡੇ ਮਾਂਜਣੇ ਚਾਹੀਦੇ ਆ, ਪੋਚੇ ਲਾਉਣੇ ਚਾਹੀਦੇ ਆ, ਝਾੜੂ ਮਾਰਨਾ ਚਾਹੀਦਾ, ਮਸ਼ੀਨ ਲਾਉਣੀ ਚਾਹੀਦੀ ਆ, ਤਾਰਾਂ ਦੇ ਕੱਪੜੇ ਵੀ ਪਾਉਣੇ ਚਾਹੀਦੇ ਆ। ਇਹ ਕਿ ਤੁਹਾਡੀ ਮਾਫੀ ਵੀ ਮੰਗ ਲਓ, ਸਾਰਾ ਕੁਛ ਕਰ ਲਓ, ਤੁਹਾਡੀ ਆਪਸ 'ਚ ਸੈਟਿੰਗ ਆ।
ਮਾਫੀ ਵੀ ਮੰਗਣੀਆਂ ਚਾਹੀਦੀਆਂ ਵਾ।
ਇੱਕ ਹੈਲਪ ਤੇ ਕਰਨੀ ਚਾਹੀਦੀ ਜੀ। ਅੱਜ ਨਾ ਕਰ ਦੋਗੇ ਨਾ, ਹੈਲਪ ਨਹੀਂ ਕਰਨੀ, ਤੇ ਬਾਅਦ ਚ ਜਿਹੜਾ ਕਲੇਸ਼ ਹੈ ਉਹ ਤੁਹਾਡੇ ਕੋਲ ਬੇਅਰ ਨਹੀਂ ਹੋਣਾ। ਉਹ ਤੁਹਾਡੇ ਦਿਮਾਗ 'ਤੇ ਟੈਨਸ਼ਨ ਰਹੇਗੀ।
ਦਿਲ ਦੀਆਂ ਗੱਲਾਂ।
ਜਿੱਦਾਂ ਭਾਟੀਆ ਸਾਹਿਬ ਦੇ ਟੈਨਸ਼ਨ ਆ, ਜਿਮ ਆ ਗਏ ਆ।
ਲੱਗਦਾ ਰਾਤੀਂ ਮਸ਼ੀਨ ਨਹੀਂ ਲਾਈ।
ਸੋਮਵਾਰ ਹੀ ਨਾ ਅੱਜ।
ਬੱਤੀ ਗਈ ਹੋਈ ਨਾ। ਉਹ ਬੱਲੇ ਭਾਟੀਆ ਸਾਹਿਬ, ਤਿੰਨ ਰੈਪ 100 ਦੇ, ਚਾਰ।
ਲਓ ਜੀ, ਕਿ ਲਾਈਫ ਨੂੰ ਬੈਲੈਂਸ ਕਿੱਦਾਂ ਕਰੀਏ, ਵਿਆਹੇ ਕੁਆਰਿਆਂ ਵਿੱਚ ਕੀ ਫਰਕ ਹੁੰਦਾ ਵਾ। ਤੇ ਰਾਜ ਨੇ ਇਹ ਗੱਲ ਮੰਨਦਾ ਨਹੀਂ ਆ, ਤੇ ਜਿੰਨੇ ਵਿਆਹੇ ਬੰਦੇ ਨੇ ਸਾਰਿਆਂ ਨੇ ਕਬੂਲ ਕੀਤਾ ਵੀ ਆਪਾਂ ਸਾਰੇ ਜਣੇ ਰਲ ਮਿਲ ਕੇ ਕੰਮ ਕਰਦੇ ਆ।
ਕੱਪੜੇ ਧੋਂਦੇ ਆ।
ਕਰਾਉਂਦੇ ਸੀ, ਕਰਾਉਂਦੇ ਹਾਂ ਤੇ ਕਰਾਉਂਦੇ ਰਵਾਂਗੇ।
ਜਿੱਥੇ ਉਹ ਨਾਲ ਹੀ ਬੈਂਚ ਸ਼ੁਰੂ ਕਰਤੀ।
ਭਾਟੀਆ ਸਾਹਿਬ ਗੁੱਸਾ ਤੇ ਨਹੀਂ ਕਰਨ ਦੇ?
ਉਹ ਨਹੀਂ, ਇਹ ਹੱਸ ਕੇ ਹੁੰਦੀਆਂ। 120 ਕਿਲੋ ਦੀ ਬੈਂਚ ਪ੍ਰੈਸ ਲਾਉਂਦੇ ਹੋਏ ਫੌਜੀ ਸਾਹਿਬ। ਈਜ਼ੀ ਈਜ਼ੀ ਫੌਜੀ ਸਾਹਿਬ। ਫੌਜੀ ਸਾਹਿਬ ਦਾ ਵਲੌਗ ਪਤਾ ਨਹੀਂ ਸ਼ਾਇਦ ਇਹਨਾਂ ਦੇ ਜਿਮ ਦੇ ਗਰੁੱਪ ਦੇ ਬੰਦੇ ਸ਼ੇਅਰ ਕਰ ਦੇਣ, ਉਹ ਵੇਂਹਦੇ ਤੱਕ ਨਹੀਂ।
ਉਹ ਨਹੀਂ ਕਰਦੇ।
ਏਡੇ ਨਿਕੱਲੇ ਆ। ਖਿੱਚੋ।
ਓ ਫੌਜੀ ਸਾਹਿਬ, ਬੱਲੇ। ਇਹ ਮੇਰਾ ਗੁੱਸਾ ਤਾਂ ਨਹੀਂ ਕੱਢੀ ਜਾਂਦੇ? ਕਹਿੰਦੇ ਰਾਇਨ ਬੋਲਿਆ ਬੜਾ ਅੱਜ।
ਪਲੇਟ 5 ਦੀ ਪਾਉਣੀ, 20 ਕਰਨੀ, ਮੈਨੂੰ 15 ਲਾ ਦਿੱਤੀ ਆ।
ਇਹ 15 ਹੈ।
ਹਾਂਜੀ, 15 ਜੀ।
ਹਾਂ, 20 ਪਾਓ।
ਅੱਛਾ, ਠੀਕ ਹੈ ਜੀ।
ਮੈਂ 120 ਕਿਹਾ ਤਾਂ ਵਲੌਗ 'ਚ। ਇਹ ਚੰਗਿਆੜੇ ਆ, ਚੰਗਿਆੜੇ।
ਓਹੋ।
ਹਾਂ, ਇਹ ਤੁਹਾਨੂੰ ਮਾਰਿਆ ਨਹੀਂ ਆਸ਼ੀਰਵਾਦ।
ਅੱਜ ਵੀ ਪਹੁੰਚ ਜਾਊਗਾ।
ਇਹਨਾਂ ਨੇ ਮੈਡਮ ਨੇ ਨਹੀਂ ਕਦੀ ਮਾਰਿਆ ਹੋਣਾ।
ਸਹੀ ਗੱਲ ਹੈ, ਮੈਡਮ ਮਾਰਦਾ ਹੈ
ਰੱਜਿਆ ਅੱਜ ਪੂਰਾ। ਐਸਾ ਖਿੱਚ ਕੇ। ਉਹਨੂੰ ਪਤਾ ਫੌਜੀ ਸਾਹਿਬ ਨੇ ਮਹੀਨਾ ਮੁੜ ਕੇ ਕੰਮ ਨਹੀਂ ਹੋਣਾ। ਖਿੱਚ ਕੇ।
ਓਏ! ਕਿਆ ਬਾਤ।
ਸਾਲ ਭਰ ਲਾਈ ਹੋਣੀ ਨਾ? ਨਾ ਪੁੱਤ? ਚਿਕਨ ਕੁੜੀਆਂ ਦੇ ਬਾਅਦ ਨਹੀਂ ਲੱਗੀ?
ਹਾਂਜੀ।
ਜਦੋਂ ਜੋੜਾਂ ਵਾਲਾ ਬੁਖਾਰ ਹੋਇਆ ਸੀ।
ਉਸ ਤੋਂ ਬਾਅਦ ਨਹੀਂ।
ਲਾਈ 25, ਹੈਂ?
ਇੱਥੇ ਲਾ ਗਏ।
20?
20 ਲਾ ਗਏ।
ਲਾ ਗਿਆ।
ਉਸ ਤੋਂ ਬਾਅਦ ਇੱਕ ਵਾਰੀ ਲਾ ਗਿਆ, ਉਸ ਤੋਂ ਬਾਅਦ ਜਾਣ ਤੋਂ ਬਾਅਦ ਲਾਈ, ਇੱਥੋਂ ਜਾਣ ਤੋਂ ਬਾਅਦ ਵਾਪਸ ਇੱਥੇ ਲਾਈ।
ਇਹ ਕੀ ਕਰਨ ਡਿਆ ਮਗਰ?
ਕੌਣ?
ਇਹ ਕਿਤਨਾ ਦੇ
ਇਹ ਬੈਠਕਾਂ ਆ ਸੋਮਵਾਰ ਕੱਢ ਲੱਗਾ ਨਾ, ਕੱਪੜੇ ਧੋ ਗਏ ਆ। ਥੋੜ੍ਹੀ ਘਰ ਮਾਰਨੀ, ਇੱਥੇ ਮਾਰ ਗਿਆ।
ਹੁਣ ਆਇਆ ਜੀ।
ਚੱਲ ਮਾਰ ਬੈਠ। ਕੱਢ ਕੇ ਮਾਰ।
ਨਹੀਂ, ਕੰਨ ਫੜ ਕੇ।
ਕੰਨ ਫੜ ਕੇ ਮਾਰ। ਕਹਿ ਧੋਵਾਂਗਾ ਕੱਪੜੇ, ਕਹਿ।
ਬਿਲਕੁਲ ਧੋਵਾਂਗਾ ਜੀ ਸਭ।
ਮੈਂ ਕਹੋ ਜਿਵੇਂ ਘਰ ਮਾਰਦੇ ਬੈਠ।
ਅੱਜ ਨਾ ਤੂੰ ਲੇਟ ਆਇਆ, ਵੈਸੇ ਕੰਟੈਂਟ ਚੱਲਣ ਡਿਆ ਸੀ। ਫੌਜੀ ਸਾਹਿਬ ਵੀ ਬੜੇ ਚਿਰ ਬਾਅਦ ਮੱਥੇ ਲੱਗੇ ਤੇ ਪਹਾੜੀ ਦਾ ਸ਼ੁਰੂ ਆ ਗਿਆ। ਲਾਈਫ ਬੈਲੈਂਸ ਦੀਆਂ ਗੱਲਾਂ ਚੱਲਣ ਡਈਆਂ ਸੀ ਕਿ ਇੱਥੇ ਲੋਕੀ ਸੌਰੀ ਨਹੀਂ ਮੰਗਦੇ, ਜਿਸ ਤਰ੍ਹਾਂ ਦਿੱਲੀ ਵਿੱਚ ਸਰਕਾਰ ਆਪ ਦਾ ਵੀ ਕਿਸੇ ਦਿਨ ਬੜਾ ਟਾਈਮ ਸੀ ਤੇ ਖੁਦ ਕੇਜਰੀਵਾਲ ਹਾਰ ਗਿਆ। ਗੱਲਾਂ ਹੋਣ ਡਈਆਂ, ਮੈਂ ਜਦੋਂ ਕਿਸੇ ਦੇ ਸਟਾਰ, ਉਹਨੂੰ ਸਟਾਰ ਸਾਂਭਿਆ ਕਰੋ।
ਸਹੀ ਹੈ।
ਤੇ ਉਹ ਮੋਰਲ ਮਾਰਲ ਇਹ ਕੱਢਿਆ ਵੀ ਜਿਹੜਾ ਆਪਣਾ ਨਾ, ਪਹਾੜੀਆ ਕਹਿੰਦਾ ਵੀ ਆਪਣੇ ਧੋਣ 'ਚ ਸਰੀਆ, ਇਹ ਉਹਨੂੰ ਕਹਿੰਦਾ ਵੀ ਤੂੰ ਕੱਪੜੇ ਧੋਣਾ, ਕਹਿੰਦਾ ਧੋਣੇ ਪੈਂਦੇ ਆ। ਤੇ ਮੈਂ ਇਹ ਗੱਲ ਹੋਣ ਡਈ ਤੇ ਵਿਆਹ ਦੇ ਵੀ ਤੇਰਾ ਵੀ ਤੈਨੂੰ ਪਤਾ ਲੱਗੂਗਾ। ਤੁਸੀਂ ਫੋਰਨ ਦੇ ਟੂਰ ਬੜੇ ਲਾਏ ਆ ਤੇ ਜੇ ਆਪਾਂ ਕਿਸੇ ਕੋਲ ਸੌਰੀ ਬਾਹਰ ਵੇਖੋ ਗੋਰੇ ਮੰਗ ਲੈਂਦੇ ਆ, ਤੇ ਜਾਂਦਾ ਵੀ ਕੀ ਆ? ਦੱਸੋ ਮਾੜਾ ਜਿਹਾ।
ਕੁਛ ਨਹੀਂ ਜਾਂਦਾ।
ਹੈਂ?
ਇੱਕ ਛੋਟਾ ਜਿਹਾ ਵਰਡ ਆ ਬਸ, ਤੇ ਇੰਨਾ ਹੀ ਕਹਿ ਦੋ ਤੇ ਅਗਲਾ ਉਸੇ ਵੇਲੇ ਹੀ ਸ਼ਾਂਤ ਹੋ ਜਾਂਦਾ।
ਮੈਂ ਜਦੋਂ ਪਹਿਲੀ ਵਾਰੀ ਥਾਈਲੈਂਡ ਗਿਆ ਨਾ, ਤੇ ਮੈਂ ਫੋਟੋ ਖਿਚਾਉਣ ਲੱਗਾ ਤੇ ਮੇਰੀ ਗਲਤੀ, ਮੈਂ ਗੋਰੇ 'ਚ ਵੱਜਾ ਤੇ ਉਹਨੇ ਮੈਨੂੰ ਸੌਰੀ ਕਹਿ ਤਾ। ਮੈਂ ਹਾਂ ਯਾਰ, ਕਿਆ ਬਾਤ ਹੈ। ਉੱਥੋਂ ਮੈਂ ਸਿੱਖਿਆ ਲਈ ਆ। ਬਾਕੀ ਕੋਚ ਸਾਹਿਬ ਇੱਕ ਮੈਸੇਜ ਦੇਣਗੇ, ਖਾਸ ਕਰਕੇ ਰਾਜਨ ਨੂੰ। ਇਹ ਕਹਿੰਦਾ ਮੈਂ ਸੌਰੀ ਨਹੀਂ ਮੰਗਿਆ ਕਰਨੀ ਬੁੱਢੀ ਕੋਲ।
ਸੌਰੀ ਨਹੀਂ ਮੰਗਿਆ ਕਰਨੀ ਭਾਈ, ਇਹ ਟਾਈਮ ਹੀ ਦੱਸੂਗਾ। ਜਦੋਂ ਵਿਆਹ ਹੋਊਗਾ, ਸੌਰੀ ਕਿੱਦਾਂ ਮੰਗੀ, ਇਹ ਵੀ ਟਾਈਮ ਹੀ ਦੱਸੂਗਾ। ਇੱਕ ਨਾ ਇੰਸਟਾਗ੍ਰਾਮ ਤੇ ਰੀਲ ਆ, ਬੜੀ ਵਾਰੀ ਵਾਇਰਲ ਹੁੰਦੀ ਆ। ਉਹ ਜਿਸ ਤਰ੍ਹਾਂ ਨਾ ਹੁੰਦੇ ਆ ਵਲੌਗਰ ਵਗੈਰਾ, ਪੁੱਛਦੇ ਆ ਹਸਬੈਂਡ ਵਾਈਫ, ਮਤਲਬ ਫੋਰਨਰ ਦੀ ਗੱਲ ਕਰਦੇ, ਇੰਡੀਅਨ ਦੀ ਨਹੀਂ ਕਰਦਾ ਪਿਆ। ਉਹ ਪੁੱਛਦੇ ਵੀ ਤੁਸੀਂ ਕਿੰਨੇ ਸਾਲ ਹੋ ਗਏ ਤੁਹਾਡੀ ਮੈਰਿਜ ਨੂੰ ਇਕੱਠਿਆਂ ਰਹਿੰਦੇ? ਕੋਈ ਕਹਿੰਦਾ ਮੈਨੂੰ 10, ਕਿਸੇ ਨੂੰ 20, ਕਿਸੇ ਨੂੰ 25, ਕਿਸੇ ਨੂੰ 30। ਤੇ ਕਹਿੰਦੇ ਵੀ ਖੁਸ਼ ਰਹਿਣ ਦਾ ਰਾਜ਼ ਕੀ ਆ ਤੁਹਾਡਾ? ਵੀ ਤੁਸੀਂ ਅੱਜ ਤੱਕ ਇੰਨੇ ਸਾਲ ਹੋ ਗਏ ਇਕੱਠੇ ਜੇ। ਵਾਹ। ਕਹਿੰਦਾ ਬਸ ਇਹਦੀ ਸੁਣੋ। ਮਤਲਬ ਕੱਲੇ ਇੰਡੀਅਨ ਦੀ ਗੱਲ ਨਹੀਂ ਆ, ਆਲ ਓਵਰ ਵਰਲਡ ਦੇ ਵਿੱਚ ਹੀ। ਉਹ ਕਹਿੰਦਾ ਆਪਣੀ ਜਨਾਨੀ ਦੀ ਸੁਣੋ, ਹਾਂ ਜਾਂ ਹਾਂ ਤੁਹਾਨੂੰ ਮਿਲਾਉਣੀ ਪੈਣੀ ਹੈ। ਤੇ ਅਸੀਂ ਇਕੱਠੇ ਆ ਤਾਂ ਹੀ 25 ਸਾਲ ਹੋ ਗਏ ਇਕੱਠੇ ਆ। ਤੇ ਜੇ ਨਹੀਂ ਹਾਂ ਜਾਂ ਹਾਂ ਮਿਲਾਉਂਦੀ ਤੇ ਫੇਰ ਉਹੀ ਜੋ ਤੁਹਾਨੂੰ ਪਤਾ ਹੀ
ਉਹੀ ਮਾਤਾ ਦੀ ਗੱਲ ਆ ਗਈ ਨਾ।
ਮਤਲਬ ਕਹਿਣ ਦਾ ਵੀ ਉਹ ਵੀ ਇਹੀ ਕਹਿੰਦੇ ਆ ਵੀ ਖੁਸ਼ੀ ਦਾ ਰਾਜ਼ ਕੀ, ਕਹਿੰਦਾ ਬਸ ਇਹਨਾਂ ਦੀ ਸੁਣਨੀ ਹੈ ਬਸ।
ਜੀ ਕਹਿਣਾ ਬਸ।
ਜੀ।
ਠੀਕ ਹੈ ਜੀ।
ਜੀ ਕਹੋ ਤੇ ਜੀ ਕਹਾਓ।
ਇਹ ਬੜਾ ਕੇ ਜੀ।
ਜੀ ਕਹਿਣਾ ਤੇ ਬੈਠਕਾਂ ਕੱਢਣੀਆਂ ਵਾ।
ਜੀ ਕਹੋ।
ਦੱਸੋ ਤੁਸੀਂ ਕੀ ਮੈਸੇਜ, ਵਲੌਗ ਖਤਮ ਕਰਨ ਲੱਗੇ ਆ।
ਬਸ ਮੈਸੇਜ ਇਹੀ ਹੈ।
ਭਾਂਡੇ ਧੋਇਆ ਕਰੋ।
ਵਿਆਹ ਛੇਤੀ ਛੇਤੀ ਕਰਾਓ ਤੇ ਇਹਨੂੰ ਤਜਰਬਾ ਆਵੇ।
ਆ ਜਾ। ਜਦੋਂ ਤੇਰਾ ਵਿਆਹ ਹੋ ਗਿਆ, ਕੀ ਕਰਿਆ ਕਰੇਗਾ?
ਬੈਠਕਾਂ ਕੱਢਿਆ ਕਰੂਗਾ।
ਏਦਾਂ ਹੀ?
ਏਦਾਂ ਹੀ। ਇਹ ਤੁਹਾਡੇ ਅੱਗੇ ਹੱਥ ਜੋੜੀ ਇਹਨਾਂ ਨੇ ਹੁਣ।
ਏਦਾਂ ਹੀ।
ਉਹ ਲੋਕੀ ਐ ਜੋੜਦੇ, ਉਹਨੇ ਪਹਿਲਾਂ ਹੀ ਐ ਜੋੜਦੇ। ਚਲੋ ਜੀ, ਗੱਲ ਇੰਨੀ, ਮੋਰਲ ਇਹ ਨਿਕਲਿਆ ਕਿ मौका मिलेगा तो हम बता देंगे तुम्हें कितना प्यार करते हैं सनम।
ਉਹ ਰਹਿ ਗਏ ਸੀ ਅੱਜ ਦੇ ਵਿਚਾਰ।
ਤੂੰ ਕਮਿਟਮੈਂਟ ਕੀਤੀ ਸੀ, ਤਿੰਨਾਂ ਮਹੀਨਿਆਂ ਬਾਅਦ ਫਿੱਟ ਹੋਊਂਗਾ ਤੇ ਭੱਜਣਾ ਹੁਣ। ਤੂੰ ਕਮਿਟਮੈਂਟ ਕੀਤੀ ਵੀਡੀਓ ਦੇ ਵਿੱਚ?
ਘਰ ਦੇ ਕੰਮ ਕਾਰ ਬੜੇ ਹੁੰਦੇ ਭਾਜੀ।
ਘਰ ਦੇ ਕੰਮ ਕਾਰ, ਪਰ ਆਇਆ ਕਰੇ ਨਾ।
ਇੱਕ ਮਹੀਨਾ ਜੀ, ਇੱਕ ਮਹੀਨਾ ਹੋਰ।
ਇੱਕ ਮਹੀਨਾ ਹੋਰ ਮਸ਼ੀਨ ਲਾਣੀ ਆ।
ਨਹੀਂ, ਇੱਕ ਮਹੀਨਾ ਹੋਰ ਦੋ, ਫਿਰ ਜਿਮ ਆਓਗੇ, ਇੱਕ ਮਹੀਨੇ ਬਾਅਦ ਪਤਲਾ ਨਹੀਂ।
ਮੈਂ ਕਿਹਾ ਨਹੀਂ, ਪਤਲਾ ਨਹੀਂ, ਆਪਾਂ ਫਿੱਟ ਹੋਣਾ। ਇਹ ਵੀ ਕੀੜਾ ਕੱਢਿਆ ਦਿਮਾਗ।
ਵਾਹ।
ਫਿੱਟ ਹੋਣਾ।
ਘਰ ਦੇ ਕੰਮ ਕੁਮ ਕਰਦਾ?
ਸਭ, ਸਭ ਕਰੀ। ਸਾਰੇ ਕਰੀਦੇ। ਸਾਰਿਆਂ ਦੀ ਸੇਵਾ ਕਰੀਦੀ, ਮਾਂ ਪਿਓ ਦੀ, ਆਪਣੇ ਬੱਚਿਆਂ ਦੀ, ਆਪਣੀ ਨਾਲ ਦੀ।
ਹਾਂ, ਵਹੁਟੀ ਦੀ।
ਨਾਲ ਤੇ ਨੰਬਰ ਤੇ ਨਾ ਕਹਿ। ਘਰ ਦੇ ਕੰਮ ਸਾਰੇ ਕਰੀਦੇ ਆ।
ਨਹੀਂ, ਪਹਿਲੇ ਮਾਂ ਪਿਓ।
ਮਾਂ ਪਿਓ ਤੇ ਹੈਗਾ।
ਫਿਰ ਬੱਚੇ।
ਅੱਛਾ।
ਫਿਰ ਵਹੁਟੀ।
ਮੇਰੀ ਨਾਲ।
ਉਹਨੇ ਵਲੌਗ ਵੇਖ ਲੈਣਾ ਸੀ।
ਫਿਰ ਕੀ ਹੈ, ਵੇਖ ਲੈ, ਕੋਈ ਗੱਲ ਨਹੀਂ, ਉਹਨੂੰ ਵੀ ਪਤਾ ਹੈਗਾ।
ਕੱਪੜੇ ਕੁਪੜੇ ਧੋ ਲੈਂਦਾ?
ਨਹੀਂ, ਉਹ ਕਿਰਪਾ ਬਾਬਾ।
ਬਾਬੇ ਦੀ ਕਿਰਪਾ।
ਸੇਵਾ ਭਾਵ ਉਹਨਾਂ ਨੂੰ ਚੰਗੀਆਂ ਚੀਜ਼ਾਂ ਖਵਾਉਣੀਆਂ, ਉਹਨਾਂ ਨੂੰ ਉਹਨਾਂ ਦੀ ਹੈਲਥ ਬਾਰੇ ਅਵੇਅਰ ਕਰਨਾ, ਜਾਗਰੂਕ ਕਰਨਾ।
ਨਹੀਂ ਬਾਬੂ, ਕਿਸੇ ਵੇਲੇ ਹੁਣ ਘਰ ਦਾ ਜੀ ਕੋਈ ਬਿਮਾਰ ਹੋਵੇ, ਕੁਛ ਹੋਵੇ ਤੇ ਹੈਲਪ ਕੰਮ ਤੇ ਕਰਨਾ ਹੀ ਪੈਂਦਾ, ਉਹ ਕਿਉਂ ਨਹੀਂ ਕਰਦਾ?
ਨਹੀਂ ਨਹੀਂ, ਆਪਾਂ ਸਪਲੀਮੈਂਟ ਹੀ ਇਹੋ ਜਿਹੇ ਖਵਾਈ ਦੇ ਉਹਨਾਂ ਨੂੰ, ਨੈਚੁਰਲ। ਬਿਮਾਰ
ਇਹ ਛਪਾਉਣ ਜਾਣਾ।
ਇਹ ਛਪਾ ਕੇ ਐਂਡ ਤੇ ਆ ਗਏ।
ਸੱਚ ਨਹੀਂ ਬੋਲਣਾ। ਨਾ, ਨਾ, ਕੱਟ ਦੇ, ਇਹ ਪੂਰਾ ਨਹੀਂ।
ਇਹ ਪਾਣਾ ਜੇ। ਬਸ ਕਰ। 160 ਕਿਲੋ।
ਸੋਮਵਾਰ ਬੱਤੀ ਚਲ ਜਾਂਦੀ। ਰੱਟਾ ਇੱਕ ਆ।
ਤੇ ਸੋਮਵਾਰ ਬੰਦੇ ਜ਼ਿਆਦੇ ਆਉਂਦੇ ਆ, ਮਸ਼ੀਨ ਬੰਦ ਹੁੰਦੀ ਨਾ।
ਕੇਜਰੀਵਾਲ ਆ ਜਾਏ ਨਾ।
ਕੇਜਰੀਵਾਲ ਨੇ ਬੱਤੀ ਬੰਦ ਕੀਤੀ?
ਵਿਚਾਰਾ ਪੰਜਾਬ ਨੂੰ ਇਲੈਕਸ਼ਨ, ਉਹਦਾ ਸਾਡੀ ਬੱਤੀ ਬੰਦ ਹੋ ਗਈ।
ਕਿਆ ਬਾਤ ਆ ਭਾਜੀ।
8 ਕਿਲੋ ਭਾਰ ਵੀ ਘਟਾਇਆ ਈ।
8 ਕਿਲੋ ਭਾਰ?
ਬੈਂਚ ਉੱਥੇ ਸਟੇਬਲ ਰੱਖੀ, 60 ਬੈਂਚ ਮੇਰੀ, ਉਦਾਂ ਵੀ 60 ਹੈ ਤੇ ਹੁਣ ਵੀ 60 ਹੀ ਹੈ। ਸਟੇ ਦੀ ਰਨਿੰਗ 65।
ਇਹਦਾ ਵਿਆਹ ਆ, ਇਹਨੇ ਕੀ ਬੋਲਣਾ?
ਸਾਈਡ ਤੇ ਕਰ ਲਾ।
اج دا کنٹینٹ ਵਲੌਗ ਵਿੱਚ ਚੱਲ ਰਿਹਾ ਵਾ ਲਾਈਫ ਦਾ ਬੈਲੈਂਸ ਲੈ ਕੇ, ਕੁਆਰਿਆਂ ਤੇ ਵਿਆਹਾਂ ਵਿੱਚ ਕੀ ਅੰਤਰ ਆ। ਸਰਬਜੀਤ ਦਾ ਵਿਆਹ ਹੋਇਆ ਨਵਾਂ ਨਵਾਂ, ਬਾਕੀ ਜਿੰਨੇ ਕਵਰ ਲਾਉਂਦਾ ਮੁੰਡਾ ਲਾਉਂਦਾ। ਸਰਬਜੀਤ ਬੋਲ, ਭਾਂਡੇ ਭੂੰਡੇ ਧੋਣਾ ਹੁੰਦਾ ਕਿ ਨਹੀਂ?
ਵੈਸੇ ਅੱਜ ਤੱਕ ਲੋੜ ਨਹੀਂ ਪਈ।
ਐਵੇਂ ਮਾਰੀ ਜਾਂਦੇ ਆ।
ਜਦੋਂ ਬਿਮਾਰ ਪੈ ਜਾਊਗੀ ਫਿਰ ਧੋਣੇ ਪੈਣੇ ਆ।
ਤੂੰ ਪਹਿਲਾਂ ਬਿਮਾਰ ਹੀ ਪਾ ਲਾ ਬੁੱਢੀ ਨੂੰ, ਨਾਲੇ ਪੈਸੇ ਲਾਈਂ ਤੇ ਨਾਲੇ ਭਾਂਡੇ ਧੋਈਂ। ਹਾਂ।
ਮੰਮੀ ਨੂੰ ਤਾਂ ਕੰਮ ਕਰਨ ਨਹੀਂ ਦੇਣਾ ਹੁਣ, ਮੰਮੀ ਬੈੱਡ ਤੇ ਆ ਹੁਣ।
ਬੈੱਡ ਤੇ?
ਬੈੱਡ ਤੇ ਆ?
ਮੰਮੀ ਰੈਸਟ ਤੇ ਆ।
ਰੱਜਿਆ ਆ।
ਇਹ ਲੜਕੇ ਦਾ ਵੀ ਨਵਾਂ ਨਵਾਂ ਵਿਆਹ ਆ, ਨਿਊਲੀ ਕਪਲ ਕਹੀਦਾ, ਜਿੰਨੇ ਕਵਰ ਲਾਉਂਦਾ ਇਹ ਲਾਉਂਦਾ ਵਾ। ਅੱਜ ਦਾ ਆਪਣਾ ਕੰਟੈਂਟ ਚੱਲ ਰਿਹਾ ਸੀ ਵਿਆਹਾਂ ਤੇ ਕੁਆਰਿਆਂ ਵਿੱਚ ਕੀ ਅੰਤਰ ਤੇ ਲਾਈਫ ਨੂੰ ਬੈਲੈਂਸ ਕਿੱਦਾਂ ਕਰੀਏ। ਆਪਣੇ ਲਾਈਫ ਦੇ ਜਿਹੜਾ ਤਜਰਬੇ ਨਾਲ ਤੇ ਲਾਈਫ ਪੀਰੀਅਡ ਕਿੰਨੇ ਦਿਨ ਚੱਲ ਰਿਹਾ ਤੁਹਾਡਾ?
ਜੀ, ਸਾਲ ਹੋ ਚੱਲਾ।
1 ਸਾਲ, ਯਾਨੀ ਕਿ 12 ਮਹੀਨਿਆਂ ਦੇ ਵਿੱਚ 365 ਦਿਨਾਂ ਦਾ ਤਜਰਬਾ ਕਰਨਗੇ ਸਰਬਜੀਤ ਸਿੰਘ ਕਵਰ ਵਾਲੇ।
ਵਿਆਹ ਤੋਂ ਪਹਿਲਾਂ ਦੀ ਜ਼ਿੰਦਗੀ ਜਿਹੜੀ ਹੁੰਦੀ ਆ, ਉਹ ਬੰਦਾ ਵਿਹਲਾ ਹੀ, ਵਿਹਲਾ ਹੀ ਮੰਨ ਲਓ ਵੀ ਆਜ਼ਾਦ ਪੰਛੀ ਹੁੰਦਾ ਵਾ, ਜਿੱਥੇ ਮਰਜ਼ੀ ਜਦੋਂ ਮਰਜ਼ੀ ਜਾ।
ਇਹਨੂੰ ਬੋਲਣ ਦੇ ਯਾਰ, ਏਦਾਂ ਬੋਲੀਦਾ ਦੱਸ।
ਤੁਸੀਂ ਭਾਈ ਹਸਾ ਕੇ ਕੌਨਫੀਡੈਂਸ।
ਉਹ ਨਹੀਂ ਯਾਰ, ਇੱਧਰ ਲੜਦਾ ਕਿਉਂ ਆ? ਚਪੇੜ ਮਾਰ ਦੇ ਸਾਰੇ ਅੱਕੇ ਇਹਦੇ ਕੋਲ, ਚੱਲ।
ਤੇ ਵਿਆਹ ਤੋਂ ਬਾਅਦ ਥੋੜ੍ਹੀ ਜਿਹੀ ਜ਼ਿੰਮੇਵਾਰੀਆਂ ਪੈ ਜਾਂਦੀਆਂ ਤੇ ਫਿਰ ਬੰਦੇ ਨੂੰ ਆਪਣਾ ਘਰ ਪਰਿਵਾਰ ਵੀ ਨਾਲ ਵੇਖਣਾ ਪੈਂਦਾ। ਆਪਣੀ ਜ਼ਿੰਮੇਵਾਰੀ ਛੱਡ ਕੇ।
ਤੂੰ ਕੈਮਰੇ ਨੂੰ ਛੱਡ, ਓਦਾਂ ਗੱਲਾਂ ਕਰੀ ਜਾ। ਕੈਮਰੇ ਨੂੰ ਛੱਡ।
ਵੇਖਣ ਕਿੱਧਰ ਡਿਆ ਵਾ? ਆਹੀ ਕੈਮਰੇ।
ਕੈਮਰੇ ਵਾਲੀ ਨਹੀਂ, ਵਲੌਗ ਨਹੀਂ, ਕੈਮਰੇ ਵਾਲੀ।
ਰੋਸ਼ਨੀ ਪੈ ਜਾਂਦੀ।
ਰੋਸ਼ਨੀ ਪੈਂਦੀ ਆ, ਇੱਧਰ ਮੂੰਹ ਕਰ ਲੈ। ਆਪਾਂ ਗੱਲਾਂ ਕਰਦੇ ਆਂ। ਬੋਲੀਏ, ਬੋਲੀਏ। ਵਿਆਹ ਤੋਂ ਬਾਅਦ ਗੱਲਾਂ ਕਰਨ ਡਿਆ। ਛੇਤੀ ਕਰ, ਛੇਤੀ।
ਵਿਆਹ ਤੋਂ ਬਾਅਦ ਕੀ?
ਬੜਾ ਵੱਡਾ ਹੋਣਾ।
ਵਿਆਹ ਤੋਂ ਬਾਅਦ ਜ਼ਿੰਮੇਵਾਰੀਆਂ ਪੈ ਜਾਂਦੀਆਂ, ਉੱਤੋਂ ਵਿਆਹ ਤੋਂ ਬਾਅਦ ਸਭ ਤੋਂ ਪਹਿਲਾਂ ਤੇ ਆਪਣੇ ਘਰ ਪਰਿਵਾਰ ਨੂੰ ਵੇਖਣਾ ਪੈਂਦਾ ਵਾ, ਆਪਣੀ ਜ਼ਿੰਮੇਵਾਰੀਆਂ, ਆਪਣੀ ਜ਼ਿੰਦਗੀ ਨੂੰ।
ਏਦਾਂ ਤਜਰਬਾ ਵਧਦਾ ਯਾਰ, ਤੂੰ ਬੋਲ, ਕੋਈ ਗੱਲ ਨਹੀਂ, ਕੌਨਫੀਡੈਂਸ ਵਧਦਾ ਵਾ, ਹਰ ਬੰਦੇ ਦੀ ਕੁਆਲਿਟੀ ਆ। ਤੂੰ ਜਿਹੜੇ ਕਵਰ ਬਣਾਉਣਾ, ਸਾਡੇ ਕੋਲ ਕਵਰ ਨਹੀਂ ਬਣਦੇ, ਅਸੀਂ ਬੋਲਦੇ ਆ। ਕਿਸੇ ਬੰਦੇ ਦੀ ਕੋਈ ਕੁਆਲਿਟੀ, ਕਿਸੇ ਦੀ ਕੋਈ ਕੁਆਲਿਟੀ, ਕੋਈ ਗੱਲ ਨਹੀਂ, ਸਿੱਖ ਸਿੱਖ ਤੂੰ, ਕੱਟਣਾ ਕੁਛ ਨਹੀਂ ਆਪਾਂ।
ਇੱਕੋ ਲਾਈਨ ਰਿਪੀਟ ਤੇ ਬੋਲੀ ਜਾਂਦੇ ਆ।
ਬੋਲਣ ਦੇ ਏਦਾਂ ਬੋਲਣਾ ਆਪਾਂ, ਜੋ ਬੰਦੇ ਦੇ ਹੈਗਾ ਉਹ ਵਿਖਾਇਆ ਕਰੋ, ਕੱਟਿਆ ਨਾ ਕਰੋ। ਚੱਲ ਬੋਲ।
ਭਾਈ, ਤੁਹਾਨੂੰ ਸਹੁੰ ਵੇ ਹਸਾਉਣਾ ਨਹੀਂ ਤੁਸੀਂ।
ਚੱਲ ਬੋਲ। ਜ਼ਿੰਮੇਵਾਰੀਆਂ ਵੱਧਦੀਆਂ ਅੱਗੇ।
ਤੇ ਸਭ ਤੋਂ ਵੱਡੀ ਗੱਲ, ਬੈਲੈਂਸ ਬੜਾ ਕਰਨਾ ਔਖਾ ਹੋ ਜਾਂਦਾ ਜ਼ਿੰਦਗੀ ਨੂੰ। ਜੇ ਵਹੁਟੀ ਦਾ ਜ਼ਿਆਦਾ ਸਾਥ ਦਈਏ ਤੇ ਮੰਮੀ ਕਹਿੰਦੀ ਵਹੁਟੀ ਥੱਲੇ ਲੱਗਾ ਵਾ।
ਇਹ ਏਦਾਂ ਬਹਿਣਾ ਈ।
ਤੇ ਜੇ ਮੰਮੀ ਦਾ ਜ਼ਿਆਦਾ ਸਾਥ ਦਈਏ।
ਰਿਐਲਿਟੀ ਹੈ। ਹਾਂ।
ਇਹ ਮੈਂ ਕੋਈ ਝੂਠ ਨਹੀਂ ਕਹਿ ਰਿਹਾ, ਸੱਚ ਕਹਿ ਰਿਹਾ। ਸਾਰੇ ਸ਼ਾਦੀਸ਼ੁਦਾ ਬੰਦੇ, ਸਾਰਿਆਂ ਨੂੰ ਪੁੱਛ ਲਓ, ਸਾਰਿਆਂ ਨਾਲ ਬੀਤੀ ਹੋਣੀ ਏਦਾਂ ਕਦੀ ਨਾ ਕਦੀ।
ਰਾਜ ਨੂੰ ਸਾਡੀ
295 ਲੱਗ ਜਾਣੀ ਜੀ।
ਸਾਨੂੰ ਕੋਈ ਪ੍ਰੋਬਲਮ ਨਹੀਂ ਆ, ਏਦਾਂ ਪਾ ਦਈਏ।
ਪਾ ਦਿਓ।
ਪਾ ਦੋ। ਆਹ ਆਏ ਆਏ ਦੋਨਾਂ ਬੋਲਣ ਡਿਆ, ਬੋਲਣ ਡਿਆ। ਰਿਐਲਿਟੀ ਆ ਨਾ।
ਰਿਐਲਿਟੀ ਹੈਗੀ।
ਹਾਂ, ਰਿਐਲਿਟੀ ਆ। ਹੋਰ ਰਿਐਲਿਟੀ ਦੱਸ ਮਾੜੀ ਜਿਹੀ।
ਇਹ ਤੋਂ ਮਤਲਬ ਸਾਨੂੰ ਇਹ ਤੋਂ ਇਹ ਸਿੱਖਣਾ ਚਾਹੀਦਾ ਵਾ ਵੀ ਮੰਮੀ ਨੂੰ ਤੇ ਘਰ ਵਾਲੀ ਨੂੰ ਦੋਨਾਂ ਨੂੰ ਬੈਲੈਂਸ ਕਰਕੇ ਚੱਲਣਾ ਚਾਹੀਦਾ ਵਾ।
ਤੇ ਡੈਡੀ?
ਡੈਡੀ ਮੇਰਾ ਹੈਗਾ ਨਹੀਂ, ਤੁਹਾਨੂੰ ਸਭ ਨੂੰ ਪਤਾ।
ਆ ਤੇਰੀ ਨੂੰ, ਮੁੱਛਾਂ ਵਾਲਾ ਬੰਦਾ ਆ ਗਿਆ ਏ।
ਆਖੇ ਲੱਗਦਾ ਹੁੰਦਾ।
ਇਹ ਤੇ ਵਿਆਹ ਤੋਂ ਬਾਅਦ ਹੀ ਮੁੱਛਾਂ ਤਾਂਹ ਗਈਆਂ।
ਮੁੱਛਾਂ ਤਾਂਹ ਨਹੀਂ। ਸਾਰੇ ਇੱਕੋ ਜਿਹੇ ਕਿਹੜੇ ਹੁੰਦੇ ਆਏ ਓਏ। ਸ਼ੇਰਾ, ਸ਼ੇਰਾ ਗਰੁੱਪ।
ਇਹ ਨਹੀਂ ਡਰਦਾ ਕਿਸੇ ਤੋਂ, ਅੱਗ ਆ ਨਿਰੀ।
ਲੇਟ ਆਇਆ, ਪ੍ਰੋਡਕਟ ਬਹੁਤ ਵੱਡਾ ਚੱਲਿਆ, ਵਿਆਹਿਆ ਕੁਆਰਿਆਂ 'ਚ ਕੀ ਅੰਤਰ ਆ, ਕਿਹੜਾ ਕੰਮ ਕਰਦਾ, ਕਿਹੜਾ ਪੋਚੇ ਲਾਉਂਦਾ, ਕਿਹੜਾ ਕੀ ਕਰਦਾ।
ਸਾਰੇ ਮੰਨ ਕੇ ਲਾਉਂਦੇ ਆ, ਤੁਸੀਂ ਲਾਉਂਦੇ?
ਇੱਕ ਮਾੜਾ ਜਿਹਾ ਬੋਲਦੇ, ਤੈਨੂੰ ਫਿੱਟ।
ਤੁਸੀਂ ਵੀ ਲਾਉਂਦੇ?
ਸਾਰਾ ਕੁਝ ਕਰਨਾ ਪੈਂਦਾ।
ਕੋਈ ਟਾਈਗਰ ਨਹੀਂ ਹੈਗਾ ਇੱਥੇ?
ਏਦਾਂ ਵਧੀਆ ਰਹੋਗੇ, ਵਧੀਆ ਰਹੋਗੇ, ਏਦਾਂ ਵਧੀਆ ਰਹੋਗੇ। ਤੇ ਜੇ ਉਹ ਜ਼ਿਆਦਾ ਹੋਵੇ ਨਾ, ਉਹ ਨਹੀਂ ਮੈਂ ਵੇਖ ਲਾਂਗਾ, ਉਹ ਕਰ ਲਾਂਗਾ, ਨੁਕਸਾਨ ਹੋ।
ਸਹੀ, ਸਹੀ।
ਅਜੇ ਭਾਜੀ ਇਹਦੀ ਗੱਡੀ ਦੋ ਪਹੀਆਂ ਵਾਲੀ, ਇਹ ਚਾਰ ਹੋਏ ਨੇ। ਇਹ ਅੱਡ ਅੱਡ ਚੱਲੋਗੇ, ਪਾੜ ਜਾਣੀ।
ਨਹੀਂ, ਨਹੀਂ, ਦੋ ਪਹੀਆਂ ਜਿਹੜਾ ਮੋਟਰਸਾਈਕਲ ਵਾਲੀ ਦੋ ਪਹੀਆਂ ਵਾਲੀ ਹੁੰਦੀ ਆ।
ਹਾਂਜੀ, ਆਪਣੀ
ਉਹ ਮੋਟਰਸਾਈਕਲ ਦੇ ਚਾਰ ਲੱਗਣੇ ਕਿ ਜਾਂ ਉਹ ਮੋਟਰਸਾਈਕਲ ਵੇਚ ਕੇ ਕਾਰ ਲੈ ਲੈਣੀ ਏ?
ਕਾਰ ਲੈ ਲੈਣੀ, ਜ਼ਿੰਮੇਵਾਰੀ ਵੱਧ ਗਈ।
ਨੈਨੋ ਕਿ ਕਿਹੜੀ?
ਇਹ ਤੇ ਇਹਦੇ ਤੇ ਡਿਪੈਂਡ।
ਅੱਛਾ, ਅੱਛਾ। ਇਹ ਸੌਫਟਵੇਅਰ ਜਿਹੜਾ ਕਿ ਆਉਂਦਾ, ਮੰਨ ਗਿਆ ਵਾ।
ਨਹੀਂ, ਮਾਫੀਆਂ ਮੰਗਣੀਆਂ ਪੈਂਦੀਆਂ।
ਇਹ ਤੇ ਮੰਗਣੀ ਪੈਣੀ।
ਠੀਕ ਆ, ਆ ਜਾ ਓਏ। ਆਹ ਵੇਖੋ, ਫੋਨ ਕਰਕੇ ਕਹਿੰਦਾ ਪੇਟ ਅੰਦਰ, ਅਜੇ ਅੰਦਰ ਖਿੱਚਿਆ ਇਹਨੇ। ਬਾਹਰ ਕੱਢ, ਬਾਹਰ ਕੱਢ, ਬਾਹਰ ਕੱਢ।
ਬਾਹਰ ਹੀ ਆ।
How much you are old?
8 months.
8 months. 62?
32।
ਅੱਛਾ, ਮੈਂ 62 ਸਾਲ।
ਨਹੀਂ, 32 ਇਅਰਸ ਦੇ ਹੋ ਗਏ ਜੇ?
ਯੈਸ।
ਉਹ ਵਾਧੂ ਹੋ ਗਈ।
ਅੰਦਰੋਂ ਹੋਣੇ ਆ, ਸੈਕਲ ਸਾਹਿਬ ਆਇਓ।
ਨਹੀਂ, ਹੁਣ ਤੇ 32 ਸਾਲ ਹੋ ਗਏ, ਐਕਸਰਸਾਈਜ਼ ਲਾ ਕੇ ਕਰਨੀ।
ਮਿਹਨਤ ਲਾਉਣ ਦਾ। ਵਿਆਹੇ ਏ?
ਹਾਂਜੀ, ਹਾਂਜੀ।
ਵਿਆਹੇ ਤੁਸੀਂ?
ਹਾਂਜੀ।
ਵਿਆਹੇ ਦੋਵੇਂ ਆ। ਅੰਤਰ ਵਿਖਾਉਣੇ ਆ। How much?
32।
How much?
37।
ਕਿੰਨਾ?
37, 32 ਤੇ ਫਰਕ ਅੰਤਰ ਵੇਖ ਲਓ ਆਪੇ, ਕਿਉਂਕਿ ਇਹ ਵੀ ਮੇਰਾ ਚੇਲਾ ਤੇ ਉਹ ਵੀ ਮੇਰਾ ਚੇਲਾ। ਮਿਹਨਤ ਲਾਉਂਦਾ ਰਿਹਾ ਪਹਿਲਾਂ। ਇਹ ਬੰਦੇ ਨੇ ਬੈਲੈਂਸ ਨਹੀਂ ਰੱਖਿਆ, ਜਿਮ ਛੱਡ ਗਿਆ ਤੇ ਢਿੱਡ ਗਾਂਹ ਤੇ
ਨਹੀਂ ਭਾਜੀ, ਉਹ ਵਿਆਹ ਆ ਜਾਂਦਾ ਫਿਰ ਕਰਨਾ ਪੈਂਦਾ।
ਉਹ ਵਿਆਹੇ ਦੋਵੇਂ ਮੈਂ ਬੋਲਿਆ ਨਾ, ਉਹ ਤੋਂ ਸਾਂਭਿਆ ਨਹੀਂ ਗਿਆ, ਉਹਨੇ ਸਾਂਭ ਕੇ ਰੱਖਿਆ।
ਤੇ ਤੁਹਾਡਾ ਵਿਆਹ ਹੋ ਗਿਆ?
ਹਾਂ।
ਅੱਛਾ।
ਜਾਅਲੀ ਮੈਂ ਉਹਨੇ ਪਤਾ ਹੀ ਹੈ।
ਉਹ ਕਹਿੰਦਾ ਅਸਲੀ, ਹਲੇ ਵੀ ਨਹੀਂ ਮੰਨਦਾ।
ਲਾ, ਜਿਹਦਾ ਪਹਿਲਾਂ ਲਾਇਆ ਸੀ। ਮੈਂ ਸੈੱਟ ਲਾਉਣ ਡਿਆ, ਫਰੰਟ ਰੇਸ ਗਲਤ ਆ, ਗਲਤ। ਸਾਰਿਆਂ ਵਾਸਤੇ ਇੱਕ ਮੈਸੇਜ ਆ, ਇਸ ਤੋਂ ਇਹ ਸਿੱਧ ਹੁੰਦਾ ਵਾ, ਹਰ ਚੀਜ਼ ਨੂੰ ਫੀਲ ਕਰੋ। ਡਾਈਟ ਵੀ ਖਾਣੀ ਹੈ ਨਾ, WHO ਕਹਿੰਦਾ ਵਾ ਕਿ 32 ਵਾਰੀ ਚਬਾਓ। ਗਿਆਨੀ, WHO ਦੀ ਮੈਂ ਬੜੀ ਵਾਰੀ ਫੁੱਲ ਫਾਰਮ ਦੱਸੀ ਆ।
ਮੈਨੂੰ ਪਤਾ ਭਾਜੀ।
ਦੱਸ।
World health organisation. ਤੇਰੀ ਨੂੰ ਬੱਲੇ ਰਾਏ।
ਆਰਗੇਨਾਈਜੇਸ਼ਨ ਦੀ ਸਪੈਲਿੰਗ ਬੋਲ।
ਆ ਵੀ ਆਂਦੇ ਆ।
ਸੁਣਾਈ।
OR।
ਜੇ Z ਨਾ ਪਾ। ਚੱਲ ਠੀਕ ਆ।
ਆਂਦੇ ਆ।
ਬਸ, OR ਹੀ ਆ।
OR।
OR ਹੀ ਆ, ਠੀਕ ਆ, OR ਹੀ ਆ ਬਸ। ਓਰਲ ਡੀਹਾਈਡਰੇਸ਼ਨ ਬੋਲਦੇ ਰਹਿੰਦੇ ਹੋਣੇ। ਇਸ ਤੋਂ ਇਹ ਸਿੱਧ ਹੁੰਦਾ ਵਾ, ਹਰ ਚੀਜ਼ ਨੂੰ ਫੀਲ ਕਰਿਆ ਕਰੋ। ਅਸੀਂ ਫਰੰਟ ਰੇਸ ਲਾ ਰਹੇ ਹਾਂ ਨਾ, ਫੀਲ ਹੋਣਾ ਚਾਹੀਦਾ। ਇਹ ਭਾਈ ਸਾਹਿਬ ਨੇ, ਚਲੋ ਜੀ, ਸੈੱਟ ਹੋ ਗਏ। ਕਹਿੰਦਾ ਖਾਣਾ ਖਾਣਾ, ਫੀਲਿੰਗ ਲਓ। ਗੁਰਬਾਣੀ ਪੜ੍ਹਨੀ ਆ, ਫੀਲ ਕਰੋ, ਮਹਿਸੂਸ ਕਰੋ।
ਹਰ ਚੀਜ਼ ਨੂੰ ਮਹਿਸੂਸ ਕਰੋ, ਮਜ਼ਾ ਲਓ। ਸਾਵਧਾਨ ਇਕਾਗਰ ਚੀਤ, ਸਹਿਜ ਸੁਭਾਇ ਹੋਵੇ ਸੋ ਹੋਏ, ਫੇਰ ਉਹ ਪਛਾਣਿਆ ਜਾਂਦਾ, ਕਰਨੇਹਾਰ ਪਛਾਨੇ ਸੋਏ। ਆਰਾਮ ਨਾਲ, ਹੌਲੀ ਹੌਲੀ। ਡਰਾਈਵਿੰਗ ਦੀ ਕੋਈ ਲਿਮਟ ਹੁੰਦੀ ਆ। ਐਂਡੈਵਰ ਆਮ ਗੱਡੀਆਂ ਛੋਟੀਆਂ 80 ਤੋਂ ਬਾਅਦ ਕਰਦੀਆਂ ਟੂੰ ਟੂੰ। ਥੋੜ੍ਹੀ ਗੱਡੀ ਰੇਂਜ ਵਧ ਗਈ 100 ਤੋਂ ਬਾਅਦ। ਐਂਡੈਵਰ ਮੇਰੇ ਖਿਆਲ ਨਾਲ 110 ਤੋਂ ਬਾਅਦ ਟੂੰ ਟੂੰ ਕਰਨੀ ਸ਼ੁਰੂ ਕਰ ਦਿੰਦੀ ਆ, ਕਿਉਂਕਿ ਕੁਝ ਹੱਦ ਤੱਕ ਤੁਹਾਨੂੰ ਅਲਰਟ ਕਰਦੀ ਆ ਕਿ ਤੂੰ ਹੁਣ ਸਪੀਡ 'ਚ ਜਾਣ ਡਿਆ ਈ ਤੇ ਬੰਦੇ ਦਾ ਪੁੱਤ ਬਣ।
ਅੱਛਾ।
ਬੈਲਟ, ਹਰ ਚੀਜ਼ ਸਾਡੇ ਫਾਇਦੇ ਵਾਸਤੇ ਆ। ਹਰ ਚੀਜ਼ ਨੂੰ ਫੀਲ ਕਰੋ ਤੇ ਮਹਿਸੂਸ ਕਰੋ, ਰਿਜ਼ਲਟ ਫੇਰ ਆਏਗਾ। ਲਾ। ਕਿੱਥੇ ਜ਼ੋਰ ਪੈਣ ਡਿਆ? ਹਾਂ, ਬਸ ਓਕੇ ਹੋ ਗਿਆ।
ਇਹ ਤੇ ਟਰਾਈਸੈਪ ਹੈਗਾ।
ਭਰਾ, ਇੱਥੇ ਗਿਆ ਵਾ।
ਤੇ ਇਹਦੇ ਟਰਾਈਸੈਪ ਆ।
ਤੂੰ ਲੈਂਸ ਲਵਾ ਅੱਖਾਂ 'ਚ।
ਸਾਰੇ ਈ ਤੱਤੇ ਹੋਏ ਫਿਰਦੇ ਆ।
ਸਮਗਰੀ ਹਟਾਓ।
ਕਹਿੰਦਾ ਮੈਂ ਸਮਾਨ ਜ਼ਿਆਦਾ ਖਾ ਲਿਆ ਭਾਈ। ਕਹਿੰਦਾ ਮੇਰਾ ਸਰੀਰ ਜਲਦੀ ਬਣ ਜਾ, ਸਮਾਨ ਜ਼ਿਆਦਾ ਖਾ ਲਿਆ।
ਮੈਂ ਡਾਰਕ ਕਲਰ ਪਾਏ ਨਹੀਂ ਅੱਜ, ਮੈਨੂੰ ਨਾ ਪੰਪ ਬੜਾ ਦਿੱਤਾ ਵਾ ਇਹ ਮੁੰਡਿਆਂ ਨੇ।
ਨਹੀਂ, ਸੋਹਣੇ ਬੜੇ ਲੱਗਣੇ।
ਵਲੌਗ ਵਿੱਚ ਦੱਸਿਓ ਵੀ ਡਾਰਕ ਕਲਰ ਮੈਂ ਪਾਇਆ ਕਰਾਂ, ਕਿੱਦਾਂ ਦਾ ਕਲਰ ਲੱਗਾ।
ਪੈਂਟ ਹੀ ਬੜੀ ਵਧੀਆ ਸੀ ਪਾਈ, ਵਿਖਾਇਓ।
ਪੈਂਟ ਨਹੀਂ, ਪੈਂਟ ਪਾਟੀ ਸੀ, ਉਹ ਮੈਂ ਰਫੂ ਕਰਾਈ ਆ, ਐਵੇਂ ਨਾ ਕਿਹਾ ਮੇਰੇ ਮਗਰ ਲੱਗ ਜਿਓ। ਹਾਂ, ਇੱਥੋਂ ਨਾ, ਇੱਥੋਂ ਪੈਂਟ ਪਾੜ ਗਈ, ਇੱਧਰੋਂ ਵੀ ਤੇ ਇੱਧਰੋਂ ਵੀ। ਤੇ ਫਿਰ ਮੈਂ ਰਫੂ ਕਰਾਈ ਤੇ ਇਹਦੇ ਨਾਲ ਕੱਪੜਾ ਨਹੀਂ ਲਿਆ ਸੀ।
ਕਿਆ ਬਾਤ!
ਲਾ ਤਾ ਸਾਰਾ।
ਹਾਂ, ਹੁਣ ਆਪਾਂ ਅਪਰ ਰੋ ਲਾਉਣੀ, ਸਨੇਕ ਰੋ।
ਐਂਗਲ ਚੈੱਕ ਕਰਿਓ ਗਾਇਸ।
ਇੱਕ ਗਾਇਸ ਵਰਡ ਕਹੀਦਾ, ਹੋਰ ਕੀ ਕਹੀਦਾ?
ਗਾਇਜ਼ ਹੀ ਉਸਤਾਦ ਜੀ ਮੇਨ ਤਾਂ।
ਮੇਨ?
ਇੱਕ ਹੋਰ ਦੱਸ ਨਾ।
ਉਹ ਬੋਲਦੇ ਬੋਲਦੇ ਨਿਕਲ ਜਾਂਦਾ, ਸਕ੍ਰਿਪਟ ਨਹੀਂ ਨਾ ਆਪਾਂ ਕਦੀ ਕੀਤੀ ਕੋਈ ਚੀਜ਼।
ਇੱਕ ਉਹ ਕੀ ਹੈ, ਕੀ ਹਾਲ ਚਾਲ ਦੋਸਤੋ?
ਓਏ, ਉਹ ਬੋਲਦਾ ਹੁੰਦਾ। ਉਹਦਾ ਕੀ ਨਾਂ ਦਾ?
ਖ਼ਤਮ ਹੋ ਗਿਆ।
ਖ਼ਤਮ, ਲੋਕਾਂ ਨੇ ਖ਼ਤਮ ਕਰਤਾ ਰੇ।
Always do it on my own, so I gotta get through it. And the only thing I know is to